ਜੋ ਵਿਸ਼ਾ ਤੇ ਪਾਵਰ ਆਫ ਵਰਲਡ ਉਹਦੇ ਟੈਲੀਕਾਸਟ ਕਰਦੇ ਹਾਂ ਤੇ ਨਾਲ ਹੀ ਤੁਸੀਂ ਇਸ ਨੂੰ YouTube, Facebook ਤੇ Instagram ਤੇ ਵੀ ਦੇਖ ਸਕਦੇ ਹੋ। ਜੋ ਅੱਜ ਅਸੀਂ ਜਿਹੜਾ ਵਿਸ਼ਾ ਲੈ ਕੇ ਆਏ ਹਾਂ, ਉਹ ਜੀ ਧੂਰੀ ਤੋਂ ਹਰਨਾਮ ਸਿੰਘ ਲਾਡੀ, ਉਹਨਾਂ ਨੇ ਸਾਨੂੰ ਇਹ ਵਿਸ਼ਾ ਦਿੱਤਾ ਹੈ ਕਿ ਜੋ ਪੰਜਾਬ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਕਈ ਲੋਕ ਕਈ ਜਗ੍ਹਾ ਤੇ ਜਿਹੜੇ ਸਰਪੰਚ ਨੇ ਉਹਨਾਂ ਨੂੰ ਐਨ ਓ ਸੀ ਜਾਂ ਕਲੀਅਰਨੈਸ ਜਿਹੜੀ ਇੱਕ ਦਿੱਤੀ ਜਾਂਦੀ ਹੈ ਇਲੈਕਸ਼ਨ ਕਮਿਸ਼ਨ ਵੱਲੋਂ, ਅਤੇ ਉਹ ਕਿਤੇ ਨਾ ਕਿਤੇ ਕੁਛ ਜਗ੍ਹਾ 'ਤੇ ਜੇ ਵੀਡੀਓ ਦੇ ਦਫ਼ਤਰ ਨੇ ਜਿੱਥੋਂ ਆਪਾਂ ਇਲੈਕਸ਼ਨ ਕਮਿ ਦੇ ਕਾਗਜ਼ ਭਰਦੇ ਹਾਂ, ਉਹ ਰੱਦ ਕੀਤੇ ਜਾ ਰਹੇ ਨੇ। ਕੁਛ ਲੋਕਾਂ ਦਾ ਕਹਿਣਾ ਇਹ ਹੈ ਕਿ ਕੁਛ ਲੋਕ ਜਦੋਂ ਜਾਂਦੇ ਨੇ ਤਾਂ ਉੱਥੇ ਜਿਹੜੇ ਅਫਸਰ ਨੇ ਉਹ ਵੀ ਨਹੀਂ ਮੌਕੇ 'ਤੇ ਮਿਲਦੇ, ਜਿਹਦੇ ਨਾਲ ਕੀ ਹੈ ਕਿ ਉੱਥੇ ਜਿਹੜੇ ਲੋਕ ਨੇ ਉਹ ਬੜੇ ਖੱਜਲ ਖੁਆਰ ਹੋ ਰਹੇ ਨੇ। ਤਾਂ ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਕਿੰਨੀ ਸੱਚਾਈ ਹੈ ਜਾਂ ਕਿੰਨੀ ਇਹਦੇ ਵਿੱਚ ਲੋਕ ਨੇ ਜਿਹੜੇ ਉਹ ਕੋਆਪਰੇਟ ਕਰ ਰਹੇ ਨੇ ਜਾਂ ਨਹੀਂ ਕਰ ਰਹੇ, ਜਾਂ ਦਫ਼ਤਰ ਵਾਲੇ ਜਿਹਨੂੰ ਕਹਿ ਦਈਏ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ ਕਿੰਨਾ ਕੋਆਪਰੇਟ ਕਰ ਰਿਹਾ ਇਲੈਕਸ਼ਨ ਦੇ ਵਿੱਚ, ਕਿੰਨਾ ਸੰਜੀਦਗੀ ਨਾਲ ਕੰਮ ਕਰ ਰਿਹਾ, ਤਾਂ ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਇਸ ਤੋਂ ਇਲਾਵਾ ਕੀ ਹੈ ਕਿ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਕੁਛ ਜਿਹੜੇ ਸਰਪੰਚੀ ਨੇ ਉਹ ਸਹਿਮਤੀ ਨਾਲ ਹੀ ਬਣ ਰਹੇ ਨੇ, ਅਤੇ ਇੱਕ ਪੰਜਾਬ ਦੇ ਵਿੱਚ ਇੱਕ ਨਵਾਂ ਵਿਵਾਦ ਆ ਜਿਹੜਾ ਉਹ ਵੀ ਦੇਖਣ ਨੂੰ ਮਿਲਿਆ। ਕਿਤੇ ਨਾ ਕਿਤੇ ਜਿਹੜੀ ਸਰਪੰਚੀ ਹੈ ਕਿਤੇ ਪੈਂਤੀ ਲੱਖ ਦੀ ਵਿਕੀ ਹੈ ਜਾਂ ਕਿਤੇ ਨਾ ਕਿਤੇ ਦੋ ਕਰੋੜ ਦੀ ਬੋਲੀ ਲੱਗੀ ਹੈ। ਤਾਂ ਉਹ ਵੀ ਇਲੈਕਸ਼ਨ ਕਮਿਸ਼ਨ ਕੋਲੇ ਇੱਕ ਐਪਲੀਕੇਸ਼ਨ ਪਾਈ ਸੀਗੀ, ਲੋਕਾਂ ਨੇ ਕੋਰਟ ਦੇ ਕੰਨੀ ਵੀ ਰੁਖ ਕੀਤਾ ਸੀਗਾ ਕਿ ਜੀ ਸਰੇਆਮ ਜਿਹੜੇ ਆਮ ਵਰਗ ਲੋਕ ਨੇ, ਤਾਂ ਜਿਹਨੂੰ ਕਹਿ ਦਈਏ ਜਿਹੜੇ ਉਹਨਾਂ ਕੋਲੇ ਪੈਸੇ ਨਹੀਂ, ਉਹ ਕਹਿੰਦੇ ਅਸੀਂ ਤਾਂ ਮਿਹਨਤ ਕਰ ਸਕਦੇ ਹਾਂ, ਯੂਥ ਹੈ ਜਿਵੇਂ ਕਹਿ ਦਈਏ ਜਿਹਨਾਂ ਨੂੰ, ਕਿ ਅਸੀਂ ਲਗਨ ਨਾਲ ਕੰਮ ਕਰ ਸਕਦੇ ਹਾਂ ਅਤੇ ਲਗਨ ਨਾਲ ਹੀ ਅਸੀਂ ਪੰਜਾਬ ਦਾ ਵਿਕਾਸ ਕਰ ਸਕਦੇ ਹਾਂ। ਸਾਡੇ ਕੋਲ ਪੈਸਾ ਨਹੀਂ, ਹਾਂ ਸਾਡੇ ਕੋਲ ਐਜੂਕੇਸ਼ਨ ਹੈ, ਐਕਸਪੀਰੀਅੰਸ ਹੈ, ਅਸੀਂ ਉਹ ਤਜਰਬੇ ਨਾਲ ਹੀ ਜਿਹੜੀ ਹੈ ਪ੍ਰਧਾਨ ਸਰਪੰਚੀ ਲੜਨੀ ਹੈ ਅਤੇ ਕਿਤੇ ਨਾ ਕਿਤੇ ਜਿਹੜਾ ਪਿੰਡਾਂ ਦਾ ਵਿਕਾਸ ਹੈ ਉਹਦੇ ਵਿੱਚ ਸਹਿਯੋਗ ਕਰ ਸਕਦੇ ਹਾਂ। ਪਰ ਜੇ ਇੱਕ ਨਵੀਂ ਰੀਤ ਜਿਹੜੀ ਚੱਲੀ ਹੈ ਕਿ ਪੈਸੇ ਦੇ ਕੇ ਸਰਪੰਚੀ ਲੈਣਾ ਜਾਂ ਬੋਲੀ ਲਾਉਣਾ ਗੁਰਦੁਆਰੇ ਵਿੱਚ ਬਹਿ ਕੇ, ਇਹ ਤੁਹਾਨੂੰ ਕੀ ਲੱਗਦਾ ਕਿੰਨਾ ਕੁ ਸਹੀ ਹੈ ਜਾਂ ਕਿੰਨਾ ਕੁ ਗਲਤ ਹੈ? ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰਾਂਗੇ। ਤਾਂ ਦਰਸ਼ਕੋ, ਅਗਰ ਐਵੇਂ ਹੀ ਪੰਜਾਬ ਦੇ ਵਿੱਚ ਸਰਪੰਚੀਆਂ ਜਾਂ ਚੇਅਰਮੈਨੀਆਂ ਲਾ ਲਓ, ਜਾਂ ਹੁਣ ਜਿਵੇਂ ਅੱਜ ਤੋਂ ਬਾਅਦ ਇਸ ਤੋਂ ਬਾਅਦ ਤੁਹਾਨੂੰ ਪਤਾ ਹੀ ਹੈ ਕਿ ਸ਼ਹਿਰਾਂ ਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਇਲੈਕਸ਼ਨ ਕਿਤੇ ਨਾ ਕਿਤੇ ਕਰਾਉਣ ਜਾ ਰਿਹਾ ਇਲੈਕਸ਼ਨਾਂ, ਉਹਦੇ ਵਿੱਚ ਐਮ ਸੀ ਦੀਆਂ, ਕਾਰਪੋਰੇਸ਼ਨ ਦੀਆਂ ਵੀ ਇਲੈਕਸ਼ਨ ਆਉਣੀਆਂ, ਅਗਰ ਉਹਦੇ ਵਿੱਚ ਵੀ ਇਹ ਚੀਜ਼ ਦੇਖਣ ਨੂੰ ਮਿਲੀ ਤਾਂ ਮੈਨੂੰ ਨਹੀਂ ਲੱਗਦਾ ਕਿ ਇਹਦੇ ਵਿੱਚ ਕਿਤੇ ਨਾ ਕਿਤੇ ਹੈ ਦੋ ਨੰਬਰ ਦਾ ਪੈਸਾ ਹੈ। ਤੁਹਾਨੂੰ ਪਤਾ ਹੀ ਹੈ ਕਿ ਕੋਈ ਮਿਹਨਤ ਵਾਲਾ ਪੈਸਾ ਕੋਈ ਕਰੇਗਾ ਤਾਂ ਉਹ ਕਿਤੇ ਨਾ ਕਿਤੇ ਪੰਜਾਬ ਦੇ ਵਿੱਚ ਵਿਕਾਸ ਕਾਰਜ ਦੇ ਵਿੱਚ ਲਏਗਾ, ਚਾਹੇ ਪਿੰਡਾਂ ਦੀ ਗੱਲ ਕਰੀਏ ਜਾਂ ਸ਼ਹਿਰਾਂ ਦੀ ਗੱਲ ਕਰੀਏ। ਜਿਹਦੇ ਕੋਲੇ ਕਿਤੇ ਨਾ ਕਿਤੇ ਚਾਰ ਪੈਸੇ ਹੁੰਦੇ ਨੇ ਬਿਨਾਂ ਮਿਹਨਤ ਤੋਂ ਕੀਤੇ ਹੋਏ, ਤਾਂ ਉਹ ਕਿਤੇ ਨਾ ਕਿਤੇ ਇਲੈਕਸ਼ਨ 'ਚ ਹੀ ਯੂਜ਼ ਕੀਤੇ ਜਾਂਦੇ। ਤੁਹਾਨੂੰ ਪਤਾ ਹੈ ਕਿ ਉਹਦੇ ਵਿੱਚ ਕਈ ਦਾਰੂ ਜੋ ਵੰਡੀ ਜਾਂਦੀ ਹੈ, ਪੈਸੇ ਵੰਡੇ ਜਾਂਦੇ ਨੇ, ਅਲੱਗ-ਅਲੱਗ ਵੋਟਰਾਂ ਤੋਂ ਲਾਲਚ ਦਿੱਤਾ ਜਾਂਦਾ ਕਿ ਤਾਂ ਜੋ ਜਿਹੜੀ ਵੋਟ ਹੈ ਉਹਨੂੰ ਖਰੀਦ ਸਕੀਏ ਅਤੇ ਵੋਟਾਂ ਪਵਾ ਸਕੀਏ। ਹਾਂ, ਜਿਹੜਾ ਕਹਿ ਸਕੀਏ ਵੋਟ ਖਰੀਦਣਾ ਪਹਿਲਾਂ ਕਿਤੇ ਨਾ ਕਿਤੇ ਪਰਦੇ ਦੇ ਵਿੱਚ ਹੁੰਦਾ ਸੀਗਾ। ਦੋਵੇਂ ਪਾਰਟੀਆਂ, ਜਿੰਨੀਆਂ ਪਾਰਟੀਆਂ ਸੀਗੀਆਂ, ਚਾਹੇ ਉਹ ਸ਼੍ਰੋਮਣੀ ਅਕਾਲੀ ਦਲ ਕਰੀਏ, ਕਾਂਗਰਸ ਕਰੀਏ ਜਾਂ ਜਿਹੜੇ ਆਜ਼ਾਦ ਲੜਦੇ ਸੀਗੇ, ਉਹ ਕਿਤੇ ਨਾ ਕਿਤੇ ਮਿਲੀ ਭੁਗਤ ਹੁੰਦੀ ਸੀਗੀ। ਤਿੰਨੋਂ ਚੀਜ਼ਾਂ ਕਰਦੇ ਸੀਗੇ, ਇਸ ਲਈ ਉਹ ਜਿਹੜੀ ਆਵਾਜ਼ ਹੈ ਉਹ ਨਾ ਪ੍ਰਸ਼ਾਸਨ ਤੱਕ ਪਹੁੰਚਦੀ ਸੀਗੀ, ਨਾ ਹੀ ਕੋਈ ਇਸ ਦੀ ਭਨਕ ਪੈਣ ਦਿੰਦਾ ਸੀਗਾ। ਸ਼ਰੇਆਮ ਸ਼ਰਾਬਾਂ ਚੱਲਦੀਆਂ ਸੀ, ਸ਼ਰੇਆਮ ਲੋਕਾਂ ਨੂੰ ਪੈਸੇ ਦਿੱਤੇ ਜਾਂਦੇ ਸੀਗੇ, ਸ਼ਰੇਆਮ ਲੋਕਾਂ ਨੂੰ ਕਿਤੇ ਨਾ ਕਿਤੇ ਕੋਈ ਲਾਲਚ ਦਿੱਤਾ ਜਾਂਦਾ ਸੀਗਾ, ਜਿਹਦੇ ਨਾਲ ਕੀ ਹੈ ਕਿ ਵੋਟਾਂ ਖਰੀਦੀਆਂ ਜਾਂਦੀਆਂ, ਜਿਹਨੂੰ ਕਹਿ ਦਈਏ ਆਪਾਂ ਡਾਇਰੈਕਟ ਹੀ ਕਹਿ ਸਕਦੇ ਹਾਂ। ਪਰ ਉਹ ਇਲੈਕਸ਼ਨ ਕਮਿਸ਼ਨ ਦੇ ਕੋਲ ਜਦ ਤੱਕ ਐਪਲੀਕੇਸ਼ਨ ਨਹੀਂ ਜਾਏਗੀ, ਕੋਈ ਸ਼ਿਕਾਇਤ ਨਹੀਂ ਕਰੇਗਾ, ਤਦ ਤੱਕ ਜਿਹੜਾ ਇਲੈਕਸ਼ਨ ਕਮਿਸ਼ਨ ਹੈ ਉਹ ਕਿਵੇਂ ਐਕਸ਼ਨ ਲਏਗਾ? ਪਰ ਹੁਣ ਦੇਖਿਆ ਜਾਵੇ ਜਿਵੇਂ ਸਰੇਆਮ ਵੀਡੀਓ ਵਾਇਰਲ ਹੋ ਰਹੀਆਂ ਨੇ, ਪਰ ਉਹਦੇ ਵਿੱਚ ਵੀ ਇਲੈਕਸ਼ਨ ਕਮਿਸ਼ਨ ਨੇ ਹਾਲ ਤੱਕ ਕੋਈ ਵੱਲੋਂ ਬਿਆਨ ਨਹੀਂ ਆਇਆ ਕਿ ਸਰੇਆਮ ਜੋ ਹੋਇਆ ਇਹ ਗਲਤ ਹੋਇਆ, ਐ ਮੁੜ ਕੇ ਕੋਈ ਕਰਨਾ ਨਹੀਂ ਚਾਹੀਦਾ, ਜੇ ਹੋਇਆ ਅਸੀਂ ਉਹਦੇ ਕਾਗਜ਼ ਹੈ ਉਹ ਰੱਦ ਕਰਾਂਗੇ। ਮਤਲਬ ਕਿਤੇ ਨਾ ਕਿਤੇ ਸਰੇਆਮ ਜਿਹੜੀ ਚੀਜ਼ ਹੋਈ ਹੈ ਇਹ ਅੱਜ ਦੇਖਿਆ ਜਾਵੇ ਕੁਝ ਬੰਦੇ ਕਹਿ ਰਹੇ ਨੇ ਕਿ ਇਹ ਬਹੁਤ ਗਲਤ ਹੋਈ ਹੈ। ਇਸ ਵਿਸ਼ੇ ਬਾਰੇ ਆਪਾਂ ਗੱਲਬਾਤ ਕਰ ਲਈ ਸਾਡੇ ਨਾਲ ਜਿਹੜੇ ਰਿਪੋਰਟਰ ਨੇ ਮੋਗੇ ਤੋਂ ਸਤਪਾਲ ਭਾਗੀ ਕੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹਨਾਂ ਦਾ ਕੀ ਵਿਚਾਰ ਹੈ। ਤਾਂ ਜੋ ਆਪਾਂ ਵਿਸ਼ਾ ਲੈ ਕੇ ਆਏ ਕਿ ਪੰਜਾਬ ਦੇ ਵਿੱਚ ਤੈਅ ਸਮੇਂ ਸੀ ਮੁਤਾਬਿਕ ਹੋਣਗੀਆਂ ਚੋਣ ਚੋਣ ਚੋਣਾਂ, ਤਾਂ ਤੁਹਾਨੂੰ ਕੀ ਲੱਗਦਾ ਕਿ ਇਹਦੇ ਵਿੱਚ ਜਿਹੜੀ ਚੋਣਾਂ ਹੋ ਰਹੀਆਂ ਨੇ ਉਹਦੇ ਵਿੱਚ ਇਮਾਨਦਾਰੀ ਨਾਲ ਹੋਊਗਾ ਜਾਂ ਵੋਟ ਇਹਦੇ ਵਿੱਚ ਵੀ ਫੇਰ ਬਦਲ ਹੋ ਸਕਦਾ ਹੈ, ਜਾਂ ਕੋਈ ਸਰਸੇ ਵਾਲੇ ਬਾਬੇ ਦੇ ਵੀ ਕੁਝ ਕਹਿਣ ਦੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ ਸਤਪਾਲ ਭਾਗੀ ਜੀ ਨਾਲ ਨਾਲ ਜੁੜੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਢੀਂਡਸਾ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਚਾਰ ਵਾਲੇ ਪ੍ਰੋਗਰਾਮ ਬਹੁਤ ਵਿੱਚ ਤੁਹਾਡਾ ਸਵਾਗਤ ਹੈ ਜੀ।
ਜੀ thank you.
Sir, ਜੋ ਆਪਾਂ ਅੱਜ ਲੈ ਪ੍ਰੋਗਰਾਮ ਕਰ ਰਹੇ ਹਾਂ ਚਾਰ ਵਜੇ, ਉਹ ਇਹ ਹੈ ਜੀ ਕਿ ਪੰਜਾਬ ਦੇ ਤੈਅ ਸਮੇਂ ਮੁਤਾਬਿਕ ਹੋਣਗੀਆਂ ਪੰਚਾਇਤੀ ਚੋਣਾਂ। ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਕੁਝ ਲੋਕਾਂ ਨੇ ਇੱਕ ਜਾਤਕਾ ਦਾਖਲ ਕੀਤੀ ਸੀ, ਐਪਲੀਕੇਸ਼ਨ ਪਾਈ ਸੀ ਕਿ ਇਹਦੇ ਵਿੱਚ ਕੁਝ ਧਾਂਦਲੀਆਂ ਹੋ ਰਹੀਆਂ ਨੇ, ਕਈ ਜਗ੍ਹਾ ਸਰਪੰਚ ਨੇ ਉਹਨਾਂ ਨੂੰ ਕਲੀਅਰਨੈਸ ਨਹੀਂ ਮਿਲ ਰਿਹਾ, ਵੋਟਾਂ ਕਾਗਜ਼ ਨਹੀਂ ਭਰੇ ਜਾ ਰਹੇ, ਤੇ ਕੋਈ ਲੋਕ ਐਸੇ ਨੇ ਜਿਹੜੇ ਹੁਣ ਜਿਹੜੀ ਸਰਪੰਚੀ ਹੈ ਉਹ ਬੋਲੀਆਂ ਲਾ ਕੇ ਖਰੀਦ ਰਹੇ ਨੇ ਉਹ।
ਜੀ ਜੀ
ਪਰ ਜਿਹੜਾ ਹੁਣ ਸੁਪਰੀਮ ਪੰਜਾਬ ਹਰਿਆਣਾ ਹਾਈ ਕੋਰਟ ਹੈ, ਕਿਤੇ ਨਾ ਕਿਤੇ ਉਹਨਾਂ ਨੇ ਐਪਲੀਕੇਸ਼ਨ ਰੱਦ ਕਰਤੀਆਂ ਤੇ ਜਿਹੜੇ ਕੁਝ ਮਾਮਲੇ ਨੇ ਉਹ ਇਲੈਕਸ਼ਨ ਕਮਿਸ਼ਨ ਕੋਲੇ ਭੇਜ ਦਿੱਤੇ ਗਏ ਨੇ ਕਿ ਤੁਸੀਂ ਦੇਖੋ ਇਹ ਬੰਦਾ ਜਿਹੜਾ ਜਿਹਦੀਆਂ ਵੀਡੀਓ ਆਈਆਂ ਜਾਂ ਜਿਹਨਾਂ ਦੇ ਨਾਮ ਤੇ ਐਪਲੀ ਕੋਈ ਦਰਖਾਸਤ ਆਈ ਹੈ ਉਹ ਸਹੀ ਹੈ ਜਾਂ ਗਲਤ ਹੈ, ਉਹਨੂੰ ਇਲੈਕਸ਼ਨ ਲੜਾਉਣਾ ਜਾਂ ਨਹੀਂ ਲੜਾਉਣਾ।
ਜੀ ਜੀ
ਹੁਣ ਇਲੈਕਸ਼ਨ ਕਮਿਸ਼ਨ ਦੇ ਪਾਲੇ 'ਚ ਗੋ ਜਿਹੜੀ ਇਹ ਬਾਲ ਹੈ ਉਹ ਚਲੀ ਗਈ ਹੈ। ਤੁਹਾਨੂੰ ਕੀ ਲੱਗਦਾ ਇਹਦੇ ਵਿੱਚ ਹੁਣ ਕੀ ਐਕਸ਼ਨ ਦੇਖਣ ਨੂੰ ਮਿਲੇਗਾ?
ਜੀ ਢੀਂਡਸਾ ਸਾਹਿਬ, ਜਿਹੜਾ ਹੈਗਾ ਵਿਸ਼ਾ ਬਹੁਤ ਵਧੀਆ ਜੀ, ਔਰ ਜਿਹੜਾ ਹੈਗਾ ਜ਼ਰੂਰੀ ਸੀ, ਬਹੁਤ ਜ਼ਰੂਰੀ ਸੀ ਇਸ ਵਿਸ਼ਾ ਵੀ ਰੱਖਣਾ ਔਰ ਗੱਲਬਾਤ ਵੀ ਕਰਨੀ। ਢੀਂਡਸਾ ਸਾਹਿਬ, ਜੇ ਗੱਲ ਕੀਤੀ ਜਾਵੇ ਜਿਹੜੀਆਂ ਮਾਨਯੋਗ ਜਿਹੜਾ ਹੈਗਾ Punjab and Haryana high court ਆ, ਉਹਨੇ ਜਿਹੜਾ ਹੈਗਾ ਜਿੰਨੀਆਂ ਵੀ ਰਿਟ ਪਟੀਸ਼ਨਾਂ ਪਾਈਆਂ ਸੀ, ਉਹਦੇ ਵਿੱਚ ਕੁਝ ਪਟੀਸ਼ਨਾਂ ਤਾਂ ਇਸ ਤਰ੍ਹਾਂ ਸੀ ਵੀ ਢੀਂਡਸਾ ਸਾਹਿਬ, ਪੰਜਾਬ ਦੇ ਵਿੱਚ ਤਕਰੀਬਨ ਤੇਰਾਂ ਹਜ਼ਾਰ ਦੇ ਪਲੱਸ ਪਿੰਡ ਜਿਹੜੇ ਹੈਗੇ ਆ, ਉਹ ਜਿਹੜੇ ਹੈਗੇ ਆ ਪੰਚਾਇਤਾਂ ਵਾ, ਔਰ ਉਹਨਾਂ ਦੇ ਵਿੱਚ ਕੀ ਹੋਇਆ ਸੀ ਵੀ ਕੁਛ ਤਾਂ ਹੈਗੇ ਸੀ ਵੀ ਜਦੋਂ ਤੋਂ ਦੇਸ਼ ਆਜ਼ਾਦ ਹੋਇਆ ਤਕਰੀਬਨ ਸੱਤਰ ਪਝੱਤਰ ਸਾਲ ਤੋਂ ਪਲੱਸ ਹੋ ਗਿਆ, ਉਹਨਾਂ ਦੇ ਵਿੱਚ ਰਿਜ਼ਰਵੇਸ਼ਨ ਬਿਲਕੁਲ ਹੀ ਮਤਲਬ ਕਿ ਜਿਹੜੀ ਹੈਗੀ ਆ ਐਸਸੀ ਵੋਟ ਬਹੁਤ ਜ਼ਿਆਦਾ ਆ ਤੇ ਜਨਰਲ ਘੱਟ ਸੀ।
ਜੀ ਜੀ।
ਤੇ ਕਈਆਂ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਆ ਜਿਹੜੇ ਹੈਗੇ ਆ ਜਿੱਥੋਂ ਵੀਡੀਓ ਅਮੈਂਡ ਕੀਤਾ ਜਾਂਦਾ ਹੈਗਾ, ਉਹ ਵੀਡੀਓ ਜਿਹੜੀਆਂ ਹੈਗੀਆਂ ਇਹਨਾਂ ਵਾਸਤੇ ਐਨਓਸੀਆਂ ਚਾਹੀਦੀਆਂ ਸੀ। ਜਿੰਨੇ ਵੀ ਕੈਂਡੀਡੇਟ ਆ, ਸਰਪੰਚ ਦੇ ਕੈਂਡੀਡੇਟ ਆ, ਉਹਨਾਂ ਨੂੰ ਐਨਓਸੀਆਂ ਨਹੀਂ ਮਿਲੀਆਂ। ਔਰ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੇ ਹੈਗੇ ਚੁੱਲ੍ਹਾ ਟੈਕਸ ਵਗੈਰਾ ਜਿਹੜੇ ਲੈਣੇ ਪੈਂਦੇ ਆ, ਉਹ ਨਹੀਂ ਮਿਲੇ ਹੈਗੇ। ਸੋ ਢੀਂਡਸਾ ਸਾਹਿਬ, ਬਹੁਤ ਸਾਰੀਆਂ ਜਿਹੜੀਆਂ ਇਹ ਸਾਰੇ ਮੁੱਦਿਆਂ ਨੂੰ ਲੈ ਕੇ ਕਾਫੀ ਜਿਹੜੀਆਂ ਹੈਗੀਆਂ ਮਾਨਯੋਗ Punjab and Haryana high court ਦੇ ਵਿੱਚ ਪਬਲਿਕ ਨੇ ਕਈ ਰਿਟ ਪਟੀਸ਼ਨਾਂ ਪਾਈਆਂ ਸੀ, ਜਿਨ੍ਹਾਂ ਦੇ ਵਿੱਚ ਅੱਜ ਸਾਰੀਆਂ ਤੇ ਜਿਹੜੀਆਂ ਹੈਗੀਆਂ ਹਾਈ ਕੋਰਟ ਨੇ ਇਹ ਆਦੇਸ਼ ਦਿੱਤੇ ਆ ਇਲੈਕਸ਼ਨ ਕਮਿਸ਼ਨ ਨੂੰ ਕਿ ਇਹ ਮਾਮਲਾ ਤੁਹਾਡਾ ਹੈਗਾ, ਇਹ ਤੁਸੀਂ ਇਹਨੂੰ ਕਲੀਅਰ ਕਰਨਾ ਵੀ ਇਲੈਕਸ਼ਨਾਂ ਦੇ ਵਿੱਚ ਇਹਨਾਂ ਤੇ ਜਿਹੜੇ ਫੈਸਲੇ ਆ ਕੀ ਕਰਨੇ। ਔਰ ਜਿੰਨੀਆਂ ਵੀ ਹਾਈ ਕੋਰਟ ਦੇ ਵਿੱਚ ਰਿਟ ਪਟੀਸ਼ਨਾਂ ਪਾਈਆਂ ਸੀ, ਉਹਨਾਂ ਨੂੰ ਰੱਦ ਕਰਤਾ ਮਾਨਯੋਗ ਹਾਈ ਕੋਰਟ ਨੇ। ਔਰ ਇਹ ਗੱਲ ਸੁਭਾਵਿਕ ਹੀ ਹੈ ਵੀ ਜਿਹੜਾ ਹੈਗਾ ਜੀ ਚੋਣ ਕਮਿਸ਼ਨਰ ਆ, ਕਮਿਸ਼ਨ ਆ ਪੰਜਾਬ ਦਾ, ਉਹ ਵੀ ਬਹੁਤ ਜਾਣੀ ਹੈਗੇ ਸਟ੍ਰਿਕਟ ਆ ਇਸ ਮੁੱਦੇ ਤੇ। ਔਰ ਉਹਨਾਂ ਨੇ ਕਿਹਾ ਕਿ ਜਿਹੜੀਆਂ ਤਰੀਕਾਂ ਮਿੱਥੀਆਂ ਪਹਿਲਾਂ ਤੋਂ ਮਿੱਥੀਆਂ ਹੈਗੀਆਂ ਪੰਚਾਇਤੀ ਚੋਣਾਂ ਪਹਿਲਾਂ ਹੀ ਕਾਫੀ ਸਮੇਂ ਤੋਂ ਡਿਲੇ ਚੱਲਦਾ ਪਿਆ ਸੀ, ਉਹਨਾਂ ਨੇ ਉਹ ਸਾਰੀਆਂ ਤਰੀਕਾਂ ਨੂੰ ਉਵੇਂ ਦੀ ਉਵੇਂ ਰੱਖਿਆ। ਔਰ ਜਿਹੜੇ ਜਿੰਨੇ ਵੀ ਸਮਾਂ ਸੀਮਾ ਮਿੱਥੀ ਵੀ ਸੀ, ਉਹ ਪਹਿਲਾਂ ਜਿਹੜੀਆਂ ਜਿਹੜਾ ਸ਼ਡਿਊਲ ਦਿੱਤਾ ਹੋਇਆ ਸੀ ਚੋਣ ਕਮਿਸ਼ਨਰ ਨੇ, ਤੇ ਉਸੇ ਤੇ ਇਹ ਜਿਹੜੀਆਂ ਚੋਣਾਂ ਉਹ ਪੂਰੀਆਂ ਰਹਿਣਗੀਆਂ ਜੀ। ਜੀ ਢੀਂਡਸਾ ਸਾਹਿਬ।
ਜੇ ਆਪਾਂ ਗੱਲਬਾਤ ਕਰੀਏ ਕਿ ਇਹਦੇ ਵਿੱਚ ਜਿਹੜੇ ਐਪਲੀਕੇਸ਼ਨਾਂ ਸੀਗੀਆਂ, ਉਹਦੇ ਵਿੱਚ ਤੁਹਾਨੂੰ ਕੀ ਲੱਗਦਾ ਕਿਹੜੇ ਕਿਹੜੇ ਪੱਖ ਵੱਲੋਂ ਐਪਲੀਕੇਸ਼ਨਾਂ ਲਾਈਆਂ ਗਈਆਂ ਸੀ ਤੇ ਕਿਸ ਕਿਸ ਮੁੱਦੇ ਤੇ ਕੋਰਟ ਦਾ ਰੁਖ ਕੀਤਾ ਗਿਆ ਸੀ? ਤੇ ਤੁਹਾਨੂੰ ਪਤਾ ਹੀ ਹੈ ਕਿ ਕੁਝ ਲੋਕ ਐਸੇ ਨੇ ਜਿਨ੍ਹਾਂ ਨੇ ਬੋਲੀਆਂ ਦੇ ਕੇ ਐਤਕੀ ਸਰਪੰਚੀ ਲੈਣ ਦੀਆਂ ਵੀਡੀਓ ਪਾਈਆਂ, ਕੁਝ ਪੈਂਤੀ ਲੱਖ 'ਚ ਵੋਟ ਬੋਲੀ ਲੈ ਕੇ ਸਰਪੰਚੀ ਖਰੀਦੀ ਗਈ ਦੀ ਗੱਲ ਕੀਤੀ ਜਾ ਰਹੀ ਹੈ, ਕਿਤੇ ਦੋ ਕਰੋੜ ਦੀ ਗੱਲ ਕੀਤੀ ਜਾ ਰਹੀ ਹੈ। ਤੁਹਾਨੂੰ ਇਹ ਵੀ ਐਪਲੀਕੇਸ਼ਨਾਂ ਹਾਈ ਕੋਰਟ, ਸੁਪਰੀਮ ਕੋਰਟ ਕੋਲੋਂ, ਇਲੈਕਸ਼ਨ ਕਮਿਸ਼ਨ ਕੋਲੇ ਭੇਜੀਆਂ ਗਈਆਂ ਨੇ ਜੀ?
ਜੀ ਬਿਲਕੁਲ ਜੀ ਬਿਲਕੁਲ ਢੀਂਡਸਾ ਸਾਹਿਬ, ਲੋਕਤੰਤਰ ਦੇਖੋ ਹਿੰਦੁਸਤਾਨ ਦੀ ਖੂਬਸੂਰਤੀ ਔਰ ਪੰਜਾਬ ਦਾ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਆ ਜਿਹੜਾ ਹੈਗਾ, ਉਹ ਡੈਮੋਕ੍ਰੇਸੀ ਦੇ ਉੱਪਰ ਬੱਝਿਆ ਹੋਇਆ ਜੀ। ਪੂਰੀ ਦੁਨੀਆ ਪੂਰਾ ਪੂਰੀ ਦੁਨੀਆ ਜਿਹੜਾ ਹੈਗਾ ਹਿੰਦੁਸਤਾਨ ਦੇ ਕਾਨੂੰਨ ਨੂੰ ਮੰਨਦੀ ਆ। ਪੂਰੀ ਦੁਨੀਆ ਕਾਨੂੰਨ ਦੀ ਜਿਹੜੀ ਹੈਗੀ ਆ, ਉਹ ਕਹਿੰਦੇ ਆ ਵੀ ਜਿੱਥੇ ਜਿਹੜਾ ਹਿੰਦੁਸਤਾਨ ਦਾ ਕਾਨੂੰਨ ਆ, ਉਹ ਜਿਹੜਾ ਹੈਗਾ ਸਭ ਦਾ ਵੋਟ ਦਾ ਅਧਿਕਾਰ ਆ ਔਰ ਸਭ ਨੂੰ ਅਧਿਕਾਰ ਆ ਪੂਰਾ।
ਜੀ
ਕੁਛ ਥਾਵਾਂ ਤੇ ਪੰਜਾਬ ਦੇ ਵਿੱਚ ਜੇ ਗੱਲ ਕਰੀਏ ਢੀਂਡਸਾ ਸਾਹਿਬ, ਤਾਂ ਬਹੁਤ ਸਾਰੀਆਂ ਜਿਹੜੀਆਂ ਮੀਡੀਆ ਦੇ ਵਿੱਚ ਖਬਰਾਂ ਵੀ ਆਈਆਂ ਸੀ, ਸੋਸ਼ਲ ਮੀਡੀਆ ਤੇ ਵੀ ਖਬਰਾਂ ਇਸ ਤਰ੍ਹਾਂ ਆਈਆਂ ਸੀ, ਕਈ ਬਹੁਤ ਸਾਰੇ ਪਿੰਡ ਆ ਜਿਨ੍ਹਾਂ ਦੇ ਵਿੱਚ ਜਿਹੜੇ ਹੈਗੇ ਕੁਝ ਤਾਕਤਵਰ ਲੋਕ ਆ ਜਿਹੜਾ ਸਰਪੰਚੀ ਦੀ ਇਲੈਕਸ਼ਨ ਦੀ ਬੋਲੀ ਲਾਏ ਰਹੇ ਸੀ, ਔਰ ਬੋਲੀ ਇੱਥੋਂ ਤੱਕ ਵੀ ਪੈਂਤੀ ਪੈਂਤੀ ਚਾਲੀ ਚਾਲੀ ਦੋ ਦੋ ਕਰੋੜ ਰੁਪਏ, ਪੈਂਤੀ ਪੈਂਤੀ ਚਾਲੀ ਚਾਲੀ ਲੱਖ ਔਰ ਦੋ ਦੋ ਕਰੋੜ ਤੱਕ ਉਹ ਜਿਹੜੀ ਸਰਪੰਚੀ ਦੀ ਬੋਲੀ ਚਲੀ ਗਈ ਆ। ਔਰ ਢੀਂਡਸਾ ਸਾਹਿਬ, ਦੇਖੋ ਇਹਦੇ ਵਿੱਚ ਤਾਂ ਜਿਹੜੀ ਹੈਗੀ ਆ ਡੈਮੋਕ੍ਰੇਸੀ ਜਿਹੜੀ ਹੈਗੀ ਆ ਉਹ ਬਿਲਕੁਲ ਹੀ ਇੱਕ ਇਸ ਤਰ੍ਹਾਂ ਦੇ ਤਾਕਤਵਰ ਜਿਹੜੇ ਲੋਕ ਹੈਗੇ ਆ ਉਹ ਪੈਂਤੀ ਪੈਂਤੀ ਚਾਲੀ ਚਾਲੀ ਲੱਖ ਰੁਪਇਆ ਜਿਹੜਾ ਹੈਗਾ ਉਹ ਦੇ ਕੇ ਬੋਲੀਆਂ ਲਵਾਉਣਗੇ, ਤੇ ਜਿਹੜਾ ਵਿਚਾਰਾ ਆਮ ਐਸਸੀ ਬੀਸੀ ਭਾਈਚਾਰਾ ਜਾਂ ਆਮ ਵਰਗ ਆ, ਕਿਸੇ ਵੀ ਵਰਗ ਦੀ ਗੱਲ ਕਰ ਲਈਏ, ਜਿਹੜਾ ਸਧਾਰਨ ਵਿਅਕਤੀ ਆ ਉਹ ਤਾਂ ਫਿਰ ਪੋਲੀਟਿਕਸ ਦੇ ਵਿੱਚੋਂ ਕੋਹਾਂ ਦੂਰ ਆ। ਉਹਨਾਂ ਦਾ ਸਰਪੰਚੀ ਦਾ ਕੋਈ ਮੈਂਬਰਸ਼ਿਪ ਦਾ ਜਾਂ ਕੋਈ ਜਿਹੜਾ ਸੇਵਾ ਭਾਵਨਾ ਦੀ ਗੱਲ ਕਰਦੇ ਆ ਆਪਾਂ, ਪਿੰਡਾਂ ਦੇ ਲੋਕ ਆ ਜਿਹੜਾ ਪਿੰਡ ਦੀ ਡਿਵੈਲਪਮੈਂਟ ਦੀ ਗੱਲ ਕਰੀਏ, ਸੇਵਾ ਭਾਵਨਾ ਦੀ ਜਿਹੜੀ ਹੈਗੀ ਸੀ ਉਹ ਗੱਲ ਖਤਮ ਹੋਣੀ ਹੋ ਜਾਣੀ ਸੀ। ਸੋ ਇਸ ਕਰਕੇ ਢੀਂਡਸਾ ਸਾਹਿਬ ਕੁਝ ਬੁੱਧੀਜੀਵੀ ਲੋਕਾਂ ਨੇ ਹੈਗੇ, ਕੁਝ ਸਿਆਣੇ ਤੇ ਸਮਝਦਾਰ ਲੋਕਾਂ ਨੇ ਇਸ ਤਰ੍ਹਾਂ ਦੀਆਂ ਮਾਨਯੋਗ Punjab and Haryana high court ਦੇ ਵਿੱਚ ਜਿਹੜੀਆਂ ਇਸ ਦੇ ਖਿਲਾਫ ਰਿਟ ਪਟੀਸ਼ਨਾਂ ਦਾਇਰ ਕੀਤੀਆਂ ਸੀ, ਔਰ ਕੁਝ ਥਾਵਾਂ ਤੇ ਢੀਂਡਸਾ ਸਾਹਿਬ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਬਹੁਤ ਲੰਮੇ ਸਮੇਂ ਤੋਂ ਲੈ ਕੇ ਬੇਸ਼ੱਕ ਉੱਥੇ ਐਸਸੀ ਤੇ ਬੀਸੀ ਭਾਈਚਾਰੇ ਦੀ ਵੋਟ ਪਰਸੈਂਟੇਜ ਜ਼ਿਆਦਾ ਵਾ, ਪਰ ਉਹਨਾਂ ਸੀਟਾਂ ਨੂੰ ਜਨਰਲ ਰੱਖਿਆ ਗਿਆ ਰਿਜ਼ਰਵ, ਜਦ ਕਿ ਉਹਨਾਂ ਦੀ ਜਿਹੜਾ ਰਾਖਵੀਂਕਰਨ ਦਾ ਬੈਨੀਫਿਟ ਆ, ਜੇ ਉੱਥੇ ਵੋਟਾਂ ਦੀ ਕੁੱਲ ਵੋਟਾਂ ਦੀ ਗਿਣਤੀ ਕਰ ਜਾਵੇ, ਕੁੱਲ ਕੁੱਲ ਪਰਸੈਂਟੇਜ ਦੀ ਗੱਲ ਕੀਤੀ ਜਾਵੇ, ਤਾਂ ਬਹੁਤ ਸਾਰੀਆਂ ਪਿੰਡਾਂ, ਬਹੁਤ ਸਾਰੇ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਪਿੰਡ ਆ, ਇਸ ਤਰ੍ਹਾਂ ਦੇ ਬਲਾਕ ਆ ਜਿਨ੍ਹਾਂ ਦੇ ਵਿੱਚ ਐਸਸੀ ਤੇ ਬੀਸੀ ਭਾਈਚਾਰੇ ਦੀ ਜਿਹੜੀ ਵੋਟ ਪਰਸੈਂਟੇਜ ਆ ਉਹ ਬਹੁਤ ਜ਼ਿਆਦਾ ਵਾ, ਪਰ ਉਹ ਜਨਰਲ ਕੀ ਜਨਰਲ ਹੀ ਰਹੇ, ਜਦਕਿ ਉਹਨੂੰ ਮਤਲਬ ਕਿ ਰੂਲ ਮੁਤਾਬਕ ਜਿਹੜੇ ਹੈਗੇ ਆ ਉਹਨਾਂ ਨੂੰ ਜਿਹੜਾ ਰਿਜ਼ਰਵ ਰਿਜ਼ਰਵੇਸ਼ਨ ਦੇਣੀ ਸੀ, ਰਿਜ਼ਰਵੇਸ਼ਨ ਦਾ ਜਿਹੜਾ ਬੈਨੀਫਿਟ ਮਿਲਣਾ ਚਾਹੀਦਾ ਸੀ। ਪਰ ਢੀਂਡਸਾ ਸਾਹਿਬ ਪਤਾ ਨਹੀਂ ਕੀ ਚੱਕਰ ਆ ਵੀ ਕਿਸ ਤਰ੍ਹਾਂ ਦਾ ਕੋਈ ਸਿਸਟਮ ਬਣਿਆ ਕਿ ਸਰਕਾਰ ਦੀ ਕਿਸ ਤਰ੍ਹਾਂ ਦੀ ਕੋਈ ਪਾਲਿਸੀ ਆ ਕਿ ਉਹ ਰਿਜ਼ਰਵੇਸ਼ਨ ਨੂੰ ਖਤਮ ਕਰਕੇ ਬਹੁਤ ਸਾਰੀਆਂ ਰਿਟ ਪਟੀਸ਼ਨਾਂ ਜਿਵੇਂ ਜਿਹੜੀਆਂ ਮਾਨਯੋਗ Punjab and Haryana high court ਨੇ ਅੱਜ ਸਾਰੀਆਂ ਰੱਦ ਕੀਤੀਆਂ, ਉਹਨਾਂ ਤੋਂ ਬਹੁਤ ਸਾਰੀਆਂ ਰਿਟ ਪਟੀਸ਼ਨਾਂ ਇਸ ਤਰ੍ਹਾਂ ਦੀਆਂ ਸੀ ਜਿਨ੍ਹਾਂ ਦੇ ਵਿੱਚ ਰਾਖਵੀਂਕਰਨ ਦਾ ਜਿਹੜਾ ਲੈ ਕੇ ਮੁੱਦਾ ਉਹਨਾਂ ਨੇ ਰੱਖਿਆ ਸੀ ਕਿ ਸਾਡੀ ਵੋਟ ਪਰਸੈਂਟੇਜ ਤਾਂ ਬਹੁਤ ਜ਼ਿਆਦਾ ਹੈ ਐਸਸੀ ਦੀ ਤੇ ਬੀਸੀ ਭਾਈਚਾਰੇ ਦੀ, ਪਰ ਸਾਨੂੰ ਜਨਰਲ ਕਰਿਆ ਗਿਆ। ਇਸ ਤੋਂ ਕਿਤੇ ਨਾ ਕਿਤੇ ਢੀਂਡਸਾ ਸਾਹਿਬ ਲੱਗਦਾ ਵੀ ਜਿਹੜੇ ਜਿਹੜਾ ਹੈਗਾ ਆਮ ਵਿਅਕਤੀ ਆ, ਆਮ ਨਾਗਰਿਕ ਆ, ਉਹ ਇਸ ਸਰਪੰਚੀ ਦੇ ਜਾਂ ਡੈਮੋਕ੍ਰੇਸੀ ਦਾ ਜੋ ਬਹੁਤ ਵੱਡਾ ਜਿਹੜਾ ਲੋਕਤੰਤਰ ਦਾ ਜਿਹੜਾ ਬਹੁਤ ਪਹਿਲਾ ਸਟੈਪ ਆ, ਜਿਹੜੀਆਂ ਪੰਚਾਇਤਾਂ ਉਸ ਤੋਂ ਵਾਂਝੇ ਰਹਿ ਗਏ। ਔਰ ਸਰ ਇਸੇ ਵਿੱਚ ਹੀ ਮਾਨਯੋਗ ਜਿਹੜੇ ਹੈਗੇ ਆ Punjab and Haryana high court ਨੇ ਪੰਜਾਬ ਦੇ ਇਲੈਕਸ਼ਨ ਕਮਿਸ਼ਨਰ ਨੂੰ ਜਿਹੜਾ ਹੈਗਾ ਇਹ ਕਿਹਾ ਕਿ ਇਹ ਪਾਵਰਾਂ ਤੁਹਾਡੀਆਂ, ਤੁਸੀਂ ਦੇਖਣਾ ਹੈਗਾ ਵੀ ਤੁਸੀਂ ਇਲੈਕਸ਼ਨਾਂ ਕਿਸ ਤਰ੍ਹਾਂ ਕਰਾਉਣੀਆਂ ਜਾਂ ਕਿਵੇਂ ਕਰਾਉਣੀਆਂ, ਜਾਂ ਜਿਹੜੀਆਂ ਇਸ ਤਰ੍ਹਾਂ ਦੇ ਜੋ ਬੰਦੇ ਐਪਲੀਕੈਂਟ ਹੈਗੇ ਆ ਜਿਨ੍ਹਾਂ ਦੇ ਵਿਰੁੱਧ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਰਿਟ ਪਟੀਸ਼ਨਾਂ ਪਾਈਆਂ, ਉਹਨਾਂ ਦੇ ਹਿਸਾਬ ਨਾਲ ਕੀ ਤੁਸੀਂ ਰੁਖ ਅਖਤਿਆਰ ਕਰਦੇ ਹੋ। ਇਹ ਫੈਸਲਾ ਮਾਨਯੋਗ Punjab and Haryana high court ਨੇ ਮਾਨਯੋਗ ਜਿਹੜਾ ਇਲੈਕਸ਼ਨ ਕਮਿਸ਼ਨ ਪੰਜਾਬ ਆ ਉਹਦੇ ਸਪੁਰਦ ਕਰਤਾ। ਜੀ ਢੀਂਡਸਾ ਸਾਹਿਬ।
ਅਗਰ ਆਪਾਂ ਗੱਲਬਾਤ ਕਰੀਏ ਸਤਪਾਲ ਜੀ ਕਿ ਇਲੈਕਸ਼ਨਾਂ ਦੇ ਵਿੱਚ ਪਹਿਲਾਂ ਤੁਹਾਨੂੰ ਪਤਾ ਹੀ ਹੈ ਕਿ ਲੋਕ ਦਾਰੂ ਪੀ ਕੇ ਵੋਟਾਂ ਖਰੀਦਦੇ ਸੀ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦਾ ਲਾਲਚ ਦੇਣਾ, ਨਾਲੀਆਂ ਦਾ ਸ- ਮਤਲਬ ਦੇਣਾ ਜਾਂ ਹੋਰ ਪ੍ਰਕਾਰ ਦੇ ਲਾਲਚ ਦੇਣੇ, ਇਹ ਪਹਿਲਾਂ ਵੀ ਚੱਲਦਾ ਸੀ, ਪਰ ਹੁਣ ਜਿਹੜਾ ਸਰੇਆਮ ਓਪਨਲੀ ਬੰਦਾ ਵੋਟਾਂ ਖਰੀਦ ਮਤਲਬ ਕਰ ਰਿਹਾ ਹੈ ਜਾਂ ਬੰਦਾ ਸਰਪੰਚੀ ਦੇ ਵੇਲੇ ਬੋਲੀ ਲਾ ਰਿਹਾ ਹੈ, ਇਹ ਤਾਂ ਸਰੇਆਮ ਕਾਨੂੰਨ ਦੇ ਧੱਜੀਆਂ ਉਡਾਈਆਂ ਜਾ ਰਹੀਆਂ ਨੇ ਨਾ।
ਜੀ ਢੀਂਡਸਾ ਸਾਹਿਬ, ਬਿਲਕੁਲ ਜੀ, ਡੈਮੋਕ੍ਰੇਸੀ ਦਾ ਜਿਹੜਾ ਹੈਗਾ ਇਹ ਇੱਕ ਸੁਤੰਤਰਤਾ ਲੋਕਤੰਤਰ ਦਾ, ਕਹਿਣ ਨੂੰ ਤਾਂ ਢੀਂਡਸਾ ਸਾਹਿਬ ਲੋਕਤੰਤਰ ਆ, ਡੈਮੋਕ੍ਰੇਸੀ ਆ, ਸਾਰਿਆਂ ਨੂੰ ਅਧਿਕਾਰ ਆ ਵੋਟ ਪਾਉਣ ਦਾ, ਬੋਲਣ ਦਾ, ਪਰ ਸਰ ਪੰਜਾਬ ਦੇ ਵਿੱਚ ਕੁਝ ਸਮੇਂ ਤੋਂ ਲੈ ਕੇ ਨਵੇਂ ਟ੍ਰੈਂਡ ਸ਼ੁਰੂ ਹੋ ਗਿਆ। ਜਿਹੜਾ ਬੋਲੀ ਵਾਲਾ ਸਿਸਟਮ ਆ, ਇਹ ਤਾਂ ਪਹਿਲੀ ਵਾਰ ਹੀ ਸੁਣਨ ਨੂੰ ਜ਼ਿਆਦਾਤਰ ਮਾਮਲੇ ਜਿਹੜੇ ਹੈਗੇ ਇਸ ਵਾਰੀ ਜਿਹੜੇ ਹੈਗੇ ਉਹ ਸਾਹਮਣੇ ਆਏ ਹੈਗੇ ਆ ਬੋਲੀ ਦੇ। ਨਹੀਂ ਤਾਂ ਪਹਿਲਾਂ ਇਸ ਤਰ੍ਹਾਂ ਦੀਆਂ ਛਿੱਟ-ਪੁੱਟ ਘਟਨਾਵਾਂ ਹੁੰਦੀਆਂ ਸੀ, ਬਹੁਤ ਰੀਅਲ ਕੇਸ ਹੁੰਦੇ ਸੀ ਜਿਹਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਘਟਨਾ ਜਿਹੜੀ ਹੁੰਦੀ ਹੋਵੇ। ਪਰ ਐਤਕੀ ਜਿਹੜੇ ਹੈਗੇ ਆ ਇਲੈਕਸ਼ਨਾਂ ਦੇ ਵਿੱਚ ਸਰਪੰਚੀ ਦੀਆਂ ਤੇ ਪੰਚਾਇਤਾਂ ਦੇ ਪੰਜਾਬ ਦੇ ਵਿੱਚ ਨਵੀਆਂ ਹੀ ਨਵਾਂ ਟ੍ਰੈਂਡ ਇੱਕ ਸ਼ੁਰੂ ਹੋ ਗਿਆ ਜੀ। ਤਾਂ ਬਹੁਤ ਸਾਰੇ ਪਿੰਡਾਂ ਦੇ ਵਿੱਚ ਆਪਾਂ ਮੀਡੀਆ 'ਚ ਦੇਖਿਆ ਕਿ ਜਿਹੜੀਆਂ ਪੰਚਾਇਤੀ ਤੇ ਸਰਪੰਚੀ ਨੂੰ ਲੈ ਕੇ ਜਿਹੜੀਆਂ ਹੈਗੀਆਂ ਉਹ ਬੋਲੀਆਂ ਦਾ ਦੌਰ ਚੱਲ ਪਿਆ। ਕਰੋਨਾ ਤੱਕ ਜਿਹੜੀਆਂ ਹੈਗੀਆਂ ਸਰਪੰਚੀ ਤੇ ਇਲੈਕਸ਼ਨ ਜਿਹੜੇ ਹੈਗੇ ਆ ਹੋ ਜਾ ਰਹੇ ਆ। ਉਹ ਦੂਸਰੇ ਪਾਸੇ ਜੇ ਢੀਂਡਸਾ ਸਾਹਿਬ ਗੱਲ ਕਰੀ ਜਾਵੇ ਨਸ਼ਿਆਂ ਦੀ, ਤੇ ਬੇਸ਼ੱਕ ਜਿਹੜੀ ਜਿਹੜੀ ਹੈਗੀ ਆ ਇਲੈਕਸ਼ਨ ਕਮਿਸ਼ਨ ਆ ਬਹੁਤ ਸਟ੍ਰਿਕਟ ਆ ਇਸ ਮਾਮਲੇ ਦੇ ਵਿੱਚ, ਪਰ ਫਿਰ ਵੀ ਢੀਂਡਸਾ ਸਾਹਿਬ ਜੇ ਜੇ ਪਿੰਡਾਂ ਦਾ ਜਿਹੜਾ ਮਾਹੌਲ ਹੁੰਦਾ ਉਹ ਕੁਛ ਸ਼ਹਿਰਾਂ ਨਾਲੋਂ ਵੱਖਰਾ ਹੁੰਦਾ, ਔਰ ਜਿਹੜੇ ਪਿੰਡੋਂ ਪਿੰਡਾਂ ਪੇਂਡੂ ਕਲਚਰ ਹੁੰਦਾ ਜਿਹੜਾ ਹੈਗਾ ਉਹਦੀਆਂ ਰਵਾਇਤਾਂ ਕੁਛ ਹੋਰ ਹੁੰਦੀਆਂ। ਹੁਣ ਤਾਂ ਜਿਹੜਾ ਹੈਗਾ ਜਿਹੜੇ ਨਸ਼ਿਆਂ ਦਾ ਢੰਗ ਆ ਜਾਂ ਦਾਰੂ ਦਾ, ਜਿਹੜੇ ਜਾਮ ਪਿਲਾਉਣ ਦੇ ਸ਼ਾਮ ਦੀਆਂ ਜਿਹੜੀਆਂ ਪਾਰਟੀਆਂ ਹੁੰਦੀਆਂ ਉਹ ਲਗਾਤਾਰ ਜਿਹੜੇ ਦੌਰ ਆ ਉਹ ਚੱਲ ਪਏ ਨੇ, ਪਿੰਡ ਪਿੰਡ ਜਾ ਕੇ ਚੱਲੀ ਜਾਂਦੇ ਨੇ। ਹੁਣ ਤਾਂ ਢੀਂਡਸਾ ਸਾਹਿਬ ਪਹਿਲਾਂ ਪਾਰਟੀਆਂ ਦੇ ਰੂਪ ਦੇ ਵਿੱਚ ਜਿਹੜਾ ਵੀ ਕੋਈ ਸਰਪੰਚੀ ਦਾ ਕੈਂਡੀਡੇਟ ਹੁੰਦਾ ਸੀ ਜਾਂ ਕੋਈ ਪੰਚਾਇਤ ਦੀ ਸੰਮਤੀ ਜਾਂ ਮੈਂਬਰ ਹੁੰਦਾ ਸੀ, ਉਹਦੇ ਘਰੇ ਜਿਹੜੀਆਂ ਹੁੰਦੀਆਂ ਸੀ ਮਹਿਫਲਾਂ ਲੱਗਦੀਆਂ ਹੁੰਦੀਆਂ ਸੀ। ਪਰ ਥੋੜਾ ਜਿਹਾ ਹੁਣ ਐਤਕੀ ਵਾਰ ਅਸੀਂ ਦੇਖਿਆ ਕਾਫੀ ਪਿੰਡਾਂ 'ਚ ਜਾ ਕੇ ਜਿਹੜਾ ਮਾਹੌਲ ਆ ਉਹ ਟ੍ਰੈਂਡ ਢੀਂਡਸਾ ਸਾਹਿਬ ਬਦਲ ਚੁੱਕਿਆ। ਹੁਣ ਤਾਂ ਘਰਾਂ ਦੇ ਵਿੱਚ ਜਿਹੜੇ ਹੈਗੇ ਆ ਜਾ ਕੇ ਅਗਲੇ ਨੂੰ ਕਿਸੇ ਨਾ ਕਿਸੇ ਟੇਢੇ ਵਿੰਗੇ ਢੰਗ ਦੇ ਨਾਲ ਜਿਹੜਾ ਹੋਊਗਾ ਸ਼ਾਮ ਦਾ ਹੀ ਪਾਰਟੀ ਦਾ ਜਿਹੜਾ ਸਮਾਨ ਆ ਉਹ ਪਹੁੰਚ ਜਾਂਦਾ, ਔਰ ਨਾਲ ਖੀਰੇ ਤੇ ਜਿਹੜੇ ਬਾਕੀ ਸਲਾਦ ਦੀਆਂ ਆਈਟਮਾਂ ਹੁੰਦੀਆਂ ਉਹ ਵੀ ਢੀਂਡਸਾ ਸਾਹਿਬ ਕਿਤੇ ਨਾ ਕਿਤੇ ਜਿਹੜੀਆਂ ਪਹੁੰਚ ਜਾਂਦੀਆਂ। ਹੁਣ ਜਿਹੜਾ ਉਹ ਮਹਿਫਲਾਂ ਦਾ ਦੌਰ ਆ ਉਹ ਇਸ ਵਾਰ ਥੋੜਾ ਜਿਹਾ ਘੱਟ ਦੇਖਣ ਨੂੰ ਮਿਲਦਾ, ਔਰ ਘਰੋਂ ਘਰੀ ਜਿਹੜਾ ਜਾ ਕੇ ਜਿਹੜਾ ਹੈਗਾ ਉਹ ਸ਼ਾਮ ਦੀਆਂ ਮਹਿਫਲਾਂ ਜ਼ਰੂਰ ਜਿਹੜੇ ਜਿਹੜੇ ਵਰਕਰ ਆ ਜਾਂ ਵੋਟਰ ਆ ਉਹਨਾਂ ਨੂੰ ਜ਼ਰੂਰ ਜਿਹੜਾ ਹੈਗਾ ਪਿੰਡਾਂ ਦੇ ਵਿੱਚ ਉਹਨਾਂ ਦੇ ਘਰਾਂ ਦੇ ਵਿੱਚ ਜ਼ਰੂਰ ਕਲੇਸ਼ ਦਾ ਸਬੱਬ ਜ਼ਰੂਰ ਬਣ ਸਕਦਾ ਜੀ ਢੀਂਡਸਾ ਸਾਹਿਬ।
ਅੱਛਾ, ਐਂ ਦੱਸੋ ਸਤਪਾਲ ਜੀ, ਕਈ ਜਗ੍ਹਾ ਪਿੰਡਾਂ ਦੇ ਵਿੱਚ ਸਹਿਮਤੀ ਨਾਲ ਸਰਪੰਚ ਚੁਣੇ ਵੀ ਗਏ ਨੇ, ਤਾਂ ਅਗਰ ਆਪਾਂ ਐਸਸੀ ਦੀ ਗੱਲ ਕਰਦੇ ਹਾਂ, ਬੀਸੀ ਦੀ ਗੱਲ ਕਰਦੇ ਹਾਂ, ਕੋਈ ਐਸਾ ਪਿੰਡ ਹੈ ਜਿਹਦੇ ਵਿੱਚ ਸਹਿਮਤੀ ਨਾਲ ਕੋਈ ਐਸਸੀ ਬੀ ਚੋਂ ਜਾਂ ਬੀਸੀ ਚੋਂ ਸਾਡਾ ਭਰਾ ਕੋਈ ਸਰਪੰਚ ਚੁਣਿਆ ਗਿਆ ਹੋਵੇ?
ਜੀ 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 ਬਿਲਕੁਲ ਢੀਂਡਸਾ ਸਾਹਿਬ, ਬਹੁਤ ਬਹੁਤ ਸਾਰੇ ਪਿੰਡ ਜੇ ਆਪਾਂ ਮੋਗੇ ਜ਼ਿਲ੍ਹੇ, ਕਿਉਂਕਿ ਮੈਂ ਮੋਗਾ ਜ਼ਿਲ੍ਹਾ ਦੇ ਵਿੱਚ ਬੈਠਾ ਔਰ ਮੋਗੇ ਜ਼ਿਲ੍ਹੇ ਦੇ ਜੇ ਪਿੰਡਾਂ ਦੀ ਜੇ ਗੱਲ ਕਰ ਲਈਏ, ਬਹੁਤ ਸਾਰੇ ਜਿਹੜੇ ਹੈਗੇ ਆ ਪਿੰਡ ਆ ਜਿੱਥੇ ਸਰਬਸੰਮਤੀ ਹੋਈ ਆ ਔਰ ਲੋਕ ਬੜੇ ਸਿਆਣੇ ਤੇ ਸਮਝਦਾਰ ਹੈਗੇ ਆ। ਔਰ ਜੇ ਗੱਲ ਕਰੀਏ ਇਹਦੇ ਵਿੱਚ ਸਰਕਾਰ ਦੀ, ਸਰਕਾਰ ਨੇ ਵੀ ਬਹੁਤ ਵੱਡੀ ਜਿਹੜੀ ਹੈਗੀ ਆ ਉਹ ਵੀ ਐਲਾਨ ਐਲਾਨ ਕੀਤਾ ਕਿ ਜੇ ਜਿਹੜਾ ਵੀ ਜਿਹੜਾ ਪਿੰਡ ਵੀ ਸਰਪੰਚੀ ਵਿੱਚ ਸਰਬਸੰਮਤੀ ਕਰੂਗਾ ਉਹਨੂੰ ਮਾਨਯੋਗ ਜਿਹੜੇ ਹੈਗੇ ਆ ਮੁੱਖ ਮੰਤਰੀ ਆ ਉਹਨਾਂ ਨੇ ਵੀ ਕਿਹਾ ਕਿ ਪੰਜ ਲੱਖ ਦੀ ਸਪੈਸ਼ਲ ਜਿਹੜੀ ਹੈਗੀ ਆ ਜਿਹੜੀ ਗ੍ਰਾਂਟ ਆ ਉਸ ਪਿੰਡ ਨੂੰ ਦਿੱਤੀ ਜਾਊਗੀ। ਬੇਸ਼ੱਕ ਇਹ ਥੋੜ੍ਹੀ ਰਾਸ਼ੀ ਆ ਭਾਵੇਂ ਪਿੰਡ ਦੇ ਡਿਵੈਲਪਮੈਂਟ ਦੇ ਲਈ ਪੰਜ ਲੱਖ ਦੀ, ਪਰ ਫਿਰ ਵੀ ਕਿਤੇ ਨਾ ਕਿਤੇ ਜਿੱਥੇ ਢੀਂਡਸਾ ਸਾਹਿਬ ਜਿਹੜੀ ਹੈਗੀ ਆ ਸਰਬਸੰਮਤੀ ਦੀ ਜਿਹੜੀ ਗੱਲ ਕਰੀ ਆ, ਵਧੀਆ ਗੱਲ ਆ। ਸਰਕਾਰ ਨੇ ਵੀ ਐਪਰੀਸ਼ੀਏਟ ਕੀਤਾ, ਸਰਕਾਰ ਨੇ ਵੀ ਉਹਨਾਂ ਦੀ ਜਿਹੜੀ ਹੈਗੀ ਆ ਹੌਸਲਾ ਅਫਜ਼ਾਈ ਕੀਤੀ ਆ ਉਹਨਾਂ ਪੰਚਾਇਤਾਂ ਦੀ। ਪਰ ਦੂਸਰੇ ਪਾਸੇ ਢੀਂਡਸਾ ਸਾਹਿਬ ਜਿਹੜੀ ਜਿੱਥੇ ਵੀ ਸਰਬਸੰਮਤੀ ਹੁੰਦੀ ਹੈ, ਜਿਹੜੇ ਪਿੰਡ 'ਚ ਵੀ ਹੁੰਦੀ ਆ, ਉੱਥੇ ਪਿੰਡ ਦਾ ਵੀ ਵਿਕਾਸ ਆ। ਔਰ ਸਭ ਤੋਂ ਵੱਡੀ ਗੱਲ ਜਿਹੜੀ ਹੈਗੀ ਆ ਢੀਂਡਸਾ ਸਾਹਿਬ ਭਾਈਚਾਰਕ ਸਾਂਝ ਦੀ ਗੱਲ ਕਰੀਏ, ਨਹੀਂ ਤਾਂ ਇਲੈਕਸ਼ਨਾਂ ਦੇ ਵਿੱਚ ਆਪਾਂ ਦੇਖਿਆ ਕਿ ਕਤਲਾਂ ਤੱਕ ਵੀ ਮਾਮਲੇ ਪਹੁੰਚ ਜਾਂਦੇ, ਬਹੁਤ ਸਾਰੀਆਂ ਲੜਾਈਆਂ ਝਗੜੇ ਤੇ ਜਿਹੜੀਆਂ ਹੈਗੀਆਂ ਮਾਰ ਕੁੱਟਾਂ ਦੇ ਇਸ ਤਰ੍ਹਾਂ ਦੇ ਮਾਮਲੇ ਹੁੰਦੇ ਆ। ਪਰ ਜਿਨ੍ਹਾਂ ਪਿੰਡਾਂ ਦੇ ਵਿੱਚ ਸਰਬਸੰਮਤੀ ਹੋਈ ਆ, ਬਹੁਤ ਉਸ ਪਿੰਡਾਂ ਦੇ ਬਹੁਤ ਸਾਰੇ ਮੋਗਾ ਦੇ ਪਿੰਡ ਵੀ ਹੈਗੇ ਆ ਔਰ ਅਸੀਂ ਵੀ ਉਹਨਾਂ ਨੂੰ ਵਧਾਈ ਦਿੰਦੇ ਆ ਕਿ ਬਹੁਤ ਵਧੀਆ ਗੱਲ ਆ, ਇੱਕ ਵਧੀਆ ਉਸਾਰੂ ਸੋਚ ਦੇ ਨਾਲ, ਇੱਕ ਵਧੀਆ ਨਵੀਂ ਸੋਚ ਦੇ ਨਾਲ। ਜ਼ਿਆਦਾਤਰ ਢੀਂਡਸਾ ਸਾਹਿਬ ਦੇਖਣ ਨੂੰ ਆਇਆ ਕਿ ਜਿਹੜੇ ਨੌਜਵਾਨ ਆ, ਜਿਹੜੇ ਯੰਗ ਆ, ਉਹ ਇਸ ਐਤਕੀ ਜਿਹੜੇ ਹੈਗੇ ਆ ਸਰਪੰਚ ਚੁਣੇ ਗਏ ਆ। ਇਹ ਵੀ ਇੱਕ ਨਵੀਂ ਪਰਤ ਆ ਜੀ, ਇਹ ਜਿਹੜੀ ਹੈਗੀ ਆ ਇਹ ਵੀ ਬਹੁਤ ਵਧੀਆ ਕਦਮ ਆ। ਔਰ ਲੋਕ ਕਿਤੇ ਨਾ ਕਿਤੇ ਢੀਂਡਸਾ ਸਾਹਿਬ ਪਿਛਲੇ ਸਮਿਆਂ ਨਾਲੋਂ ਇਸ ਵਾਰੀ ਜਿਹੜੀ ਹੈਗੀ ਆ ਸਿਆਣਪ ਦਿਖਾਉਂਦੇ ਨਜ਼ਰ ਆ ਰਹੇ ਆ ਕਿ ਜਿਹੜੀਆਂ ਕਰੋੜਾਂ ਦੀਆਂ ਬੋਲੀਆਂ, ਜਿੱਥੇ ਕਰੋੜਾਂ ਦੀਆਂ ਬੋਲੀਆਂ ਲੱਗ ਰਹੀਆਂ, ਉੱਥੇ ਕਈ ਪਿੰਡ ਇਸ ਤਰ੍ਹਾਂ ਦੇ ਵੀ ਹੈਗੇ ਆ ਜਿੱਥੇ ਨੌਜਵਾਨ ਚਿਹਰਿਆਂ ਨੂੰ, ਛੋਟੀ ਉਮਰ ਦੇ ਚਿਹਰਿਆਂ ਨੂੰ ਜੋ ਕੰਮ ਕਰਨ ਦਾ, ਜੋ ਪਿੰਡ ਦੀ ਡਿਵੈਲਪਮੈਂਟ ਕਰਨ ਦਾ ਜਿਹੜਾ ਹੈਗਾ ਉਹ ਸ਼ੌਂਕ ਰੱਖਦੇ ਆ, ਉਹਨਾਂ ਨੂੰ ਜਿਹੜੀਆਂ ਸਰਪੰਚੀਆਂ ਦਿੱਤੀਆਂ ਜਾ ਰਹੀਆਂ ਔਰ ਜਿਹੜੀ ਹੈਗੀ ਆ ਸਰਬਸੰਮਤੀ ਕੀਤੀ ਜਾ ਰਹੀ ਆ। ਇਹਦੇ ਵਿੱਚ ਬਹੁਤ ਵੱਡਾ ਜਿਹੜਾ ਹੈਗਾ ਪਿੰਡ ਦੇ ਵਿਕਾਸ ਦਾ ਵੀ ਜਿਹੜਾ ਲੋਕਾਂ ਦਾ ਵੀ ਫਾਇਦਾ ਹੋਊਗਾ ਔਰ ਪਿੰਡ ਦਾ ਵੀ ਡਿਵੈਲਪਮੈਂਟ ਹੋਊ। ਔਰ ਖਾਸ ਕਰਕੇ ਢੀਂਡਸਾ ਸਾਹਿਬ ਜਿਹੜੀ ਨੌਜਵਾਨ ਪੀੜ੍ਹੀ ਆ ਕਿਤੇ ਨਾ ਕਿਤੇ ਉਹ ਕੰਮ ਕਰਨ ਦਾ ਸ਼ੌਂਕ ਵੀ ਰੱਖਦੀ ਆ ਔਰ ਨਸ਼ਿਆਂ ਤੋਂ ਵੀ ਜਿਹੜੇ ਹੈਗੇ ਆ ਉਹ ਬਚਣਗੇ। ਇਹ ਬਹੁਤ ਵੱਡਾ ਉਪਰਾਲਾ ਜਿਹੜੀ ਤੁਸੀਂ ਸਰਬਸੰਮਤੀ ਦੀ ਗੱਲ ਕਰੀ ਆ, ਇਹ ਬਹੁਤ ਕਾਫੀ ਪਿੰਡਾਂ ਦੇ ਵਿੱਚ, ਪੂਰੇ ਪੰਜਾਬ ਦੇ ਵਿੱਚ ਹੀ ਕਾਫੀ ਪਿੰਡਾਂ ਦੇ ਵਿੱਚ ਜਿਹੜੀਆਂ ਸਰਬਸੰਮਤੀਆਂ ਹੋਈਆਂ, ਜਿਹੜਾ ਮਤਲਬ ਕਿ ਪੁਰਾਣੀਆਂ ਰਵਾਇਤਾਂ ਨੂੰ ਕੱਟ ਕੇ ਬਹੁਤ ਵਧੀਆ ਰੁਝਾਨ। ਜੀ ਢੀਂਡਸਾ ਸਾਹਿਬ।
ਇਹਦੇ ਵਿੱਚ ਅਗਰ ਆਪਾਂ ਦੇਖਿਆ ਜਾਵੇ, ਕੁਝ ਜਗ੍ਹਾ ਤੇ ਪਹਿਲਾਂ ਬੀਬੀਆਂ ਵੀ ਇਲੈਕਸ਼ਨ ਲੜਦੀਆਂ ਸੀਗੀਆਂ ਸਰਪੰਚੀ ਦੀਆਂ, ਕੀ ਹੁਣ ਦੁਬਾਰਾ ਤੁਸੀਂ ਦੇਖਿਆ ਕਿ ਬੀਬੀਆਂ ਨੂੰ ਵੀ ਸਹਿਮਤੀ ਨਾਲ ਬਣਾਇਆ ਗਿਆ ਹੋਵੇ ਕਿ ਜਾਂ ਸਰਬ ਸਹਿਮਤੀ ਨਾਲ ਇਕੱਲੇ ਜੈਂਟਸ ਹੀ ਬਣਦੇ ਆ ਰਹੇ ਨੇ?
ਨਹੀਂ ਨਹੀਂ ਜੀ, ਨਹੀਂ ਨਹੀਂ, ਸਰ ਢੀਂਡਸਾ ਸਾਹਿਬ, ਕਿਤੇ ਨਾ ਕਿਤੇ ਜਿਹੜਾ ਹੈਗਾ ਜਿਹੜੇ ਰਿਜ਼ਰਵੇਸ਼ਨ ਤੇ ਜਿਹੜਾ ਮਾਨਯੋਗ ਜਿਹੜਾ ਹੈਗਾ ਇਲੈਕਸ਼ਨ ਕਮਿਸ਼ਨ ਆ ਉਹਦੀਆਂ ਗਾਈਡਲਾਈਨਾਂ ਮੁਤਾਬਕ ਜਿਹੜੇ ਜਿਹੜੇ ਵੀ ਪਿੰਡ ਕਿਤੇ ਕਿਤੇ ਤਾਂ ਕਈਆਂ ਪਿੰਡਾਂ ਦੇ ਵਿੱਚ ਹੈਗੇ ਆ ਵੀ ਉੱਥੇ ਐਸਸੀ ਭਾਈਚਾਰਾ ਰਿਜ਼ਰਵ ਕੀਤਾ ਹੈਗਾ, ਕਈਆਂ ਪਿੰਡਾਂ ਦੇ ਵਿੱਚ ਐਸ ਜਿਹੜੇ ਹੈਗੇ ਆ ਰਿਜ਼ਰਵ ਵੋਮੈਨ ਕੀਤੇ। ਤਿੰਨ ਕੈਟਾਗਰੀਆਂ ਸਰ ਇਹਦੇ ਵਿੱਚ।
ਜੀ
ਇੱਕ ਕੈਟਾਗਰੀ ਤਾਂ ਉਹ ਹੈਗੀ ਆ ਵੀ ਜਿਹੜੀ ਸਪੈਸ਼ਲੀ ਵੋਮੈਨ ਦੇ ਲਈ ਆ, ਉਹ ਕੈਟਾਗਰੀ ਜੋ ਵੀ ਹੋਵੇ, ਐਸਸੀ ਵੀ ਹੋ ਸਕਦੀ ਆ, ਜਨਰਲ ਵੀ ਹੋ ਸਕਦੀ ਆ, ਬੀਸੀ ਵੀ ਹੋ ਸਕਦੀ ਆ, ਅਦਰ ਕੋਈ ਕੈਟਾਗਰੀ ਵੀ ਹੋ ਸਕਦੀ ਆ। ਤਿੰਨ ਮੋਡਿਊਲ ਆ ਜੀ ਇਹਦੇ ਵਿੱਚ।
ਜੀ
ਇੱਕ ਹੈਗੀ ਆ ਸਪੈਸ਼ਲ ਵੋਮੈਨ ਦੇ ਲਈ, ਉਹਦੇ ਵਿੱਚ ਮਤਲਬ ਕਿ ਜਨਰਲ ਲੋਕ ਵੀ ਆ ਸਕਦੇ ਨੇ, ਸਾਰੇ ਆ ਸਕਦੇ ਆ। ਇੱਕ ਕੈਟਾਗਰੀ ਹੈਗੀ ਆ ਐਸਸੀ ਵੋਮੈਨ ਸਪੈਸ਼ਲ, ਵੀ ਜਿਹੜੀਆਂ ਐਸਸੀ ਭਾਈਚਾਰੇ ਨੂੰ ਬਿਲੋਂਗ ਬੀਬੀਆਂ ਕਰਦੀਆਂ, ਉਹ ਕੈਟਾਗਰੀ ਵੀ ਹੈਗੀ ਆ।
ਜੀ
ਔਰ ਇੱਕ ਹੈਗੀ ਆ ਜਨਰਲ। ਸੋ ਢੀਂਡਸਾ ਸਾਹਿਬ, ਇਹਦੇ ਵਿੱਚ ਮਤਲਬ ਕਿ ਜ਼ਿਆਦਾਤਰ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਮੋਗੇ ਜ਼ਿਲ੍ਹੇ ਦੇ ਵਿੱਚ ਪਿੰਡ ਧੂਰਕੋਟ ਪੈਂਦਾ ਵਾ, ਬਲਾਕ ਨਿਹਾਲ ਸਿੰਘ ਵਾਲੇ ਦਾ ਪਿੰਡ ਹੈਗਾ, ਉੱਥੇ ਵੀ ਪਿੰਡ ਧੂਰਕੋਟ ਦੇ ਵਿੱਚ ਸਰਬਸੰਮਤੀ ਦੇ ਨਾਲ ਸਾਰੇ ਲੋਕਾਂ ਨੇ ਇੱਕ ਬੀਬੀ ਨੂੰ ਜਿਹੜਾ ਹੈਗਾ ਜਨਰਲ ਬੀਬੀ ਆ ਉਹਨੂੰ ਸਰਪੰਚ ਚੁਣਿਆ। ਸੋ ਇਸ ਕਰਕੇ ਜਿਹੜੀਆਂ ਹੈਗੀਆਂ ਲੋਕ ਬੜੇ ਸਿਆਣੇ ਤੇ ਸਮਝਦਾਰ ਐਤਕੀ, ਲੱਗਦਾ ਨਹੀਂ ਵੀ ਇਸ ਤਰ੍ਹਾਂ ਦੀਆਂ ਉਹਨਾਂ ਗੱਲਾਂ ਤੋਂ ਜਿਹੜੀਆਂ ਹੈਗੀਆਂ ਪਿਛਲੀਆਂ ਰਵਾਇਤਾਂ ਨੂੰ ਤੋੜਦੇ ਹੋਏ ਵੀ ਜਿਹੜੀਆਂ ਉਹ ਲੜਾਈ ਫਸਾਦ ਨੂੰ ਕਰਕੇ ਬੀਬੀਆਂ ਦਾ ਜਿਹੜਾ ਹੈਗਾ ਰੁਝਾਨ ਐਤਕੀ ਵੱਧਦਾ। ਵੈਸੇ ਕਿ ਚੋਣ ਕਮਿਸ਼ਨ ਨੇ ਵੀ ਜਿਹੜੀ ਬੀਬੀਆਂ ਵਾਸਤੇ ਰਿਜ਼ਰਵੇਸ਼ਨ ਰੱਖੀ ਆ ਤੇ ਉਹਦੇ ਉਸ ਦੇ ਅਕੋਰਡਿੰਗ ਹੀ ਢੀਂਡਸਾ ਸਾਹਿਬ ਜਿਹੜੀਆਂ ਹੈਗੀਆਂ ਇਹ ਵੰਡ ਹੋਈ ਆ। ਔਰ ਬਹੁਤ ਸਾਰੀਆਂ ਬੀਬੀਆਂ ਜਿਹੜੀਆਂ ਐਤਕੀ ਹੈਗੀਆਂ ਤੁਹਾਨੂੰ ਪੰਜਾਬ ਦੇ ਵਿੱਚ ਸਰਪੰਚਾਂ ਦੇ ਰੂਪ ਦੇ ਵਿੱਚ ਪਿੰਡਾਂ ਦੀ ਸੇਵਾ ਕਰਦੀਆਂ ਮਿਲਣਗੀਆਂ ਜੀ ਢੀਂਡਸਾ ਸਾਹਿਬ।
ਅੱਛਾ, ਇਹਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਇਲੈਕਸ਼ਨਾਂ ਤੋਂ ਪਹਿਲਾਂ ਕੁਝ ਲੋਕ ਇਹ ਸ਼ਰਾਰਤੀ ਅਨਸਰ ਨੇ, ਉਹ ਪੰਜਾਬ ਦਾ ਮਾਹੌਲ ਜਾਂ ਪਿੰਡ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕਰਦੇ ਨੇ, ਲੜਾਈ ਝਗੜਾ ਕਰਨ ਦੀ ਕੋਸ਼ਿਸ਼ ਕਰਦੇ ਨੇ, ਜਾਂ ਖੁੰਦਕਬਾਜ਼ੀਆਂ ਕੱਢਣਾ ਜਾਂ ਰੰਜਿਸ਼ਬਾਜ਼ੀ ਦੇਖਣ ਨੂੰ। ਕੀ ਪੰਜਾਬ ਦੇ ਵਿੱਚ ਉਨੀ ਮਿਲੀ ਹੈ ਕਿ ਜਾਂ ਜਿਵੇਂ ਕੁਝ ਲੋਕਾਂ ਦਾ ਇਹ ਕਹਿਣਾ ਹੈ ਕਿ ਜਿਹੜੀ ਆਮ ਹੁਣ ਇੱਥੇ ਦੀ ਜਿਹੜੀ ਸਰਕਾਰ ਹੈ ਆਮ ਆਦਮੀ ਪਾਰਟੀ ਦੀ, ਕਿ ਉਹ ਪ੍ਰਸ਼ਾਸਨ ਜਿਹੜਾ ਜਿਹੜੇ ਦੂਜੇ ਪਾਰਟੀ ਦੇ ਸਰਪੰਚ ਨੇ ਉਹਨਾਂ ਨੂੰ ਐਨਓਸੀ ਨਹੀਂ ਮਿਲ ਰਹੀ ਵੀਡੀਓ ਤੋਂ, ਕਿ ਉਹ ਵੀ ਕਿਤੇ ਦੇਖਣ ਨੂੰ ਮਿਲ ਰਿਹਾ ਐਸਾ ਕੁਝ?
ਜੀ ਬਿਲਕੁਲ, ਡੈਫੀਨੇਟਲੀ ਬਹੁਤ ਸਾਰੇ ਪਿੰਡਾਂ ਦੀਆਂ ਵੀ ਘਟਨਾਵਾਂ ਤੁਸੀਂ ਮੀਡੀਆ ਦੇ ਵਿੱਚ ਵੀ ਦੇਖੇ ਹੋਣੇ। ਕੱਲ ਜਿਹੜੇ ਸੁੱਖੀ ਸੁਖਜਿੰਦਰ ਰੰਧਾਵਾ ਜੀ ਸਨ ਜਿਹੜੇ ਹੈਗੇ ਆ, ਉਹ ਪਿਛਲੀ ਵਾਰੀ ਜਿਹੜੇ ਹੈਗੇ ਆ ਉਹਨਾਂ ਨੂੰ ਡਿਪਟੀ ਸੀਐਮ ਵੀ ਲਾਇਆ ਗਿਆ ਸੀ। ਉਹ ਕਿਤੇ ਨਾ ਕਿਤੇ ਜਿਹੜੇ ਹੈਗੇ ਆ ਡੀਸੀ ਦੇ ਨਾਲ ਜਿਹੜੇ ਹੈਗੇ ਆ ਉਹਨਾਂ ਦੀ ਕਾਫੀ ਤਲਖ ਕਲਾਮੀ ਵੀ ਹੋਈ ਆ। ਡੀਸੀ ਸਾਹਿਬ ਨੂੰ ਜਿਹੜੇ ਪ੍ਰਤਾਪ ਸਿੰਘ ਬਾਜਵਾ ਹੈ, ਜਿਹੜੀ ਇਸ ਕੈਬਨਿਟ ਦੇ ਵਿੱਚ ਜਿਹੜੀ ਹੁਣ ਵਾਲੀ ਸਰਕਾਰ ਹੈ ਇਹਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ, ਉਹ ਵੀ ਤਲਖ ਕਲਾਮੀ ਹੋਈ ਆ। ਸੋ ਕਿਤੇ ਨਾ ਕਿਤੇ ਕਰਕੇ ਢੀਂਡਸਾ ਸਾਹਿਬ, ਜਿਵੇਂ ਪਹਿਲਾਂ ਅਕਸਰ ਹੀ ਹੁੰਦਾ ਹੈਗਾ ਵੀ ਜਿਹੜੀਆਂ ਵੀ ਸਰਕਾਰਾਂ ਹੁੰਦੀਆਂ ਪਾਵਰ ਦੇ ਵਿੱਚ ਉਹ ਦੂਜੇ ਦੂਸਰੀ ਵਿਰੋਧੀ ਬੰਦਿਆਂ ਨੂੰ ਜਿਹੜੀਆਂ ਹੈਗੀਆਂ, ਜਿਵੇਂ ਉਹਨਾਂ ਨੂੰ ਐਨ ਓ ਸੀ ਨਾ ਮਿਲਣਾ, ਉਹਨਾਂ ਦੇ ਕਾਗਜ਼ ਰੱਦ ਕਰ ਦੇਣੇ, ਉਹਨਾਂ ਨੂੰ ਸਰਕਾਰੀ ਦੁਆਰੇ ਜਾਂ ਉਹਨਾਂ ਦੇ ਕਾਗਜ਼ ਜਿਹੜੀਆਂ ਉਹਨਾਂ ਦੀਆਂ ਫਾਈਲਾਂ ਕਿਤੇ ਨਾ ਕਿਤੇ ਉਹ ਜਿਹੜੀਆਂ ਹੈਗੀਆਂ ਉਹ ਗੁੰਮ ਕਰ ਦਿੱਤੀਆਂ ਜਾਂਦੀਆਂ। ਸੋ ਇਸ ਤਰ੍ਹਾਂ ਦੇ ਬਹੁਤ ਸਾਰੇ ਕੇਸ ਜਿਹੜੇ ਹੈਗੇ ਮੋਗਾ ਦੇ ਵਿੱਚ ਵੀ ਦੇਖਣ ਨੂੰ ਮਿਲੇ ਆ। ਉਹ ਸਾਨੂੰ ਬਹੁਤ ਸਾਰੇ ਲੋਕਾਂ ਨੇ ਇਹ ਸ਼ਿਕਾਇਤਾਂ ਵੀ ਦਿੱਤੀਆਂ ਵੀ ਸਾਨੂੰ ਜਿਹੜੇ ਵੀਡੀਓ ਹੈਗੇ ਆ ਜਾਂ ਪ੍ਰਸ਼ਾਸਨ ਆ ਜਿਹੜਾ ਇਲੈਕਸ਼ਨ ਥੱਲੇ ਹੈਗਾ ਵੀ ਜਿਨ੍ਹਾਂ ਨੇ ਐਨ ਓ ਸੀ ਦੇਣੀ ਆ ਉਹ ਸਾਨੂੰ ਐਨ ਓ ਸੀਆਂ ਨਹੀਂ ਮਿਲਦੀਆਂ। ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਸਾਡੇ ਕੋਲ ਵੀ ਕੰਪਲੇਂਟਾਂ ਆਈਆਂ। ਸੋ ਢੀਂਡਸਾ ਸਾਹਿਬ, ਕਿਤੇ ਨਾ ਕਿਤੇ ਲੱਗਦਾ ਹੈ ਵੀ ਸਰਕਾਰ ਪੁਰਾਣੀਆਂ ਜਿਹੜੀਆਂ ਪੁਰਾਣੀਆਂ ਸਰਕਾਰਾਂ ਸੀ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਦੀ ਕਿਤੇ ਨਾ ਕਿਤੇ ਨਜ਼ਰ ਆ ਰਹੀ ਆ। ਸੋ ਇਹ ਜਿਹੜੀ ਜਿੰਨੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਆ ਉਹਨਾਂ ਨੂੰ ਛੱਡ ਕੇ ਬਾਕੀ ਜਿਹੜੇ ਅਦਰ ਪਾਰਟੀਆਂ ਦੇ ਕੈਂਡੀਡੇਟ ਆ ਉਹਨਾਂ ਦੇ ਨਾਲ ਜ਼ਰੂਰ ਢੀਂਡਸਾ ਸਾਹਿਬ ਇਸ ਤਰ੍ਹਾਂ ਦੀਆਂ ਜਿਹੜੀਆਂ ਹੈਗੀਆਂ ਸਾਨੂੰ ਕੁਝ ਛਿੱਟ-ਪੁੱਟ ਘਟਨਾਵਾਂ ਜਿਹੜੀਆਂ ਸਾਡੇ ਸਾਹਮਣੇ ਆਈਆਂ, ਜਾਂ ਉਹਨਾਂ ਦਾ ਬੰਦਿਆਂ ਦਾ ਕਹਿਣਾ ਕਿ ਸਾਨੂੰ ਜਿਹੜੀਆਂ ਪ੍ਰੋਪਰ, ਕਿਉਂਕਿ ਨਾਮਜ਼ਦਗੀਆਂ ਦੇ ਵਿੱਚ ਕੱਲ੍ਹ ਦਾ ਸਿਰਫ ਦਿਨ ਰਹਿ ਗਿਆ, ਦਿਨ ਬੜੇ ਲੇਟ ਰਹੇ ਹੋ ਗਏ ਜੀ, ਟਾਈਮ ਬੜਾ ਥੋੜਾ, ਔਰ ਉਸ ਟਾਈਮ ਦੇ ਵਿੱਚ ਜਿਹੜੇ ਕਾਗਜ਼ ਕਾਗਜ਼ੀ ਕਾਰਵਾਈ ਕਰਨੀ ਆ ਸਰਪੰਚਾਂ ਨੇ ਜਾਂ ਪੰਚਾਇਤਾਂ ਪੰਚਾਇਤਾਂ ਜਿੰਨੇ ਵੀ ਪੰਚਾਇਤ ਮੈਂਬਰ ਆ ਉਹਨੇ ਡਾਕੂਮੈਂਟੇਸ਼ਨ ਜਿੰਨੀ ਵੀ ਕਰਨੀ ਆ ਉਹਦੇ ਵਿੱਚ ਢੀਂਡਸਾ ਸਾਹਿਬ ਕਿਤੇ ਨਾ ਕਿਤੇ ਬਹੁਤ ਵੱਡਾ ਇਹਨਾਂ ਜਿਹੜੀਆਂ ਆਮ ਆਦਮੀ ਤੋਂ ਪਾਰਟੀ ਤੋਂ ਅਦਰ ਲੋਕ ਨੇ ਜਿਹੜੇ ਹੈਗੇ, ਚਾਹੇ ਉਹ ਕਿਸੇ ਵੀ ਪਾਰਟੀ ਨੂੰ ਬਿਲੋਂਗ ਕਰਦੇ ਆ, ਉਹਨਾਂ ਨੂੰ ਜ਼ਰੂਰ ਢੀਂਡਸਾ ਸਾਹਿਬ ਪੂਰੇ ਪੰਜਾਬ ਦੀਆਂ ਘਟਨਾਵਾਂ ਜੇ ਅਸੀਂ ਦੇਖਦੇ ਆ ਉੱਥੇ ਜ਼ਰੂਰ ਸਿੱਟ-ਪੁੱਟ ਘਟਨਾਵਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਹੋ ਰਹੀਆਂ, ਜਿੱਥੇ ਜਿਹੜੇ ਹੈਗੀਆਂ ਜਿਹੜੇ ਸੰਬੰਧਿਤ ਵੀਡੀਓ ਸਾਹਿਬਾਨ ਨੇ ਉਹਨਾਂ ਨੂੰ ਜਿਹੜੀਆਂ ਉਹਨਾਂ ਨੇ ਐਨ ਓ ਸੀ ਜਾਰੀ ਕਰਨੀ ਹੁੰਦੀ ਆ, ਉਸ ਡਿਪਾਰਟਮੈਂਟ ਨੇ ਕਰਨੀ ਹੁੰਦੀ ਆ। ਕਿਤੇ ਨਾ ਕਿਤੇ ਬਹੁਤ ਸਾਰੀਆਂ ਜਿਹੜੀਆਂ ਹੈਗੀਆਂ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਨੂੰ ਦੇਖਣ ਨੂੰ ਮਿਲ ਰਹੀਆਂ ਕਿ ਉਹਨਾਂ ਨੂੰ ਜਿਹੜੇ ਹੈਗੇ ਪ੍ਰੋਪਰ ਡਾਕੂਮੈਂਟੇਸ਼ਨ ਜਿਹੜੀ ਉਹਨਾਂ ਦੀ ਪ੍ਰੋਪਰ ਨਹੀਂ ਹੋ ਰਹੀ। ਇਸ ਤਰ੍ਹਾਂ ਦੀਆਂ ਕਾਫੀ ਘਟਨਾਵਾਂ ਦੇਖਣ ਨੂੰ ਮਿਲੀਆਂ ਜੀ ਢੀਂਡਸਾ ਸਾਹਿਬ।
ਅਗਰ ਆਪਾਂ ਹੁਣ ਐਸਸੀ ਤੇ ਬੀਸੀ ਭਾਈਚਾਰੇ ਦੀ ਗੱਲ ਕਰ ਲੈਂਦੇ ਹਾਂ ਤਾਂ ਤੁਹਾਨੂੰ ਤੁਸੀਂ ਜਿਵੇਂ ਤੁਸੀਂ ਦੱਸਿਆ ਕਿ ਉਹਨਾਂ ਦੀ ਵੀ ਐਪਲੀਕੇਸ਼ਨਾਂ ਹਾਈ ਸੁਪਰੀਮ ਕੋਰਟ ਵੱਲੋਂ, ਹਰਿਆਣਾ ਵੱਲੋਂ ਕੈਂਸਲ ਕਰ ਦਿੱਤੀਆਂ ਗਈਆਂ। ਪਰ ਮੈਂ ਇਹ ਗੱਲ ਮੈਨੂੰ ਸਭ ਤੋਂ ਜਾਣਨ ਦੀ ਕੋਸ਼ਿਸ਼ ਕਰਦਾ, ਹਰੇਕ ਪਾਰਟੀ ਦੇ ਵਿੱਚ ਆਪਣੇ ਐਸਸੀ ਤੇ ਬੀਸੀ ਭਾਈਚਾਰੇ ਦੇ ਮੰਤਰੀ ਵੀ ਹੁੰਦੇ ਨੇ, ਕੋਟਾ ਵੀ ਰੱਖਿਆ ਜਾਂਦਾ, ਫਿਰ ਵੀ ਕਿਤੇ ਨਾ ਕਿਤੇ ਐਸਸੀ ਤੇ ਬੀਸੀ ਭਾਈਚਾਰੇ ਦੀ ਆਵਾਜ਼ ਓਨੀ ਬੁਲੰਦ ਨਹੀਂ ਹੁੰਦੀ ਜਿੰਨੀ ਉਹਨਾਂ ਨੂੰ ਕਰਨੀ ਚਾਹੀਦੀ ਹੈ। ਤੇ ਕਿਤੇ ਨਾ ਕਿਤੇ ਕੁਝ ਜਿਹੜੇ ਸੰਘਰਸ਼ ਕਮੇਟੀਆਂ ਨੇ, ਚਾਹੇ ਉਹ ਐਸਸੀ ਬੀਸੀ ਦੀਆਂ ਹੋਣ, ਪਰ ਉਹ ਕਿਤੇ ਨਾ ਕਿਤੇ ਕਹਿੰਦੇ ਉਹ ਵੀ ਸਰਕਾਰਾਂ ਦੀ ਕਠਪੁਤਲੀ ਬਣ ਜਾਂਦੀਆਂ ਨੇ, ਉਹ ਵੀ ਕਿਤੇ ਨਾ ਕਿਤੇ ਆਪਣੇ ਐਸਸੀ ਜਾਂ ਬੀਸੀ ਭਾਈਚਾਰੇ ਦੀ ਜਿਹੜੀ ਆਵਾਜ਼ ਹੈ ਉਹਨੂੰ ਵੀ ਦਬਾਉਣ ਦੀ ਕੋਸ਼ਿਸ਼ ਕਰਦੀਆਂ ਨੇ।
ਜੀ
ਕਹਿੰਦੇ ਉਹ ਵੀ ਸਰਕਾਰ ਦੀ ਕਠਪੁਤਲੀ ਬਣਨ ਨਾਲ ਉਹ ਕਿੱਥੇ ਤਾਂ ਕਹਿੰਦੇ ਨੇ ਜੀ ਅਸੀਂ ਐਸਸੀ ਤੇ ਬੀਸੀ ਭਾਈਚਾਰੇ ਦੇ ਅਸੀਂ ਹੱਕ 'ਚ ਖੜ੍ਹਦੇ ਹਾਂ, ਪਰ ਜਦੋਂ ਸਰਕਾਰ ਬਣ ਜਾਂਦੀ ਹੈ ਜਾਂ ਸਰਕਾਰੀ ਬੰਦੇ ਵਿੱਚ ਇਨਵੋਲਵ ਹੋ ਜਾਂਦੇ ਨੇ, ਉਹ ਆਵਾਜ਼ਾਂ ਵੀ ਦਬ ਜਾਂਦੀਆਂ ਨੇ। ਤੁਹਾਨੂੰ ਕੀ ਲੱਗਦਾ ਕਿ ਜਿੱਥੇ ਭਾਈ ਜਿੱਥੇ ਇੰਨੀ ਸਾਡੇ ਮਤਲਬ ਐਸਸੀ ਤੇ ਬੀਸੀ ਭਾਈਚਾਰੇ ਦੀ ਆਵਾਜ਼ਾਂ ਨੂੰ ਕੁਚਲਿਆ ਜਾਂਦਾ ਹੈ, ਦਬਾਇਆ ਜਾਂਦਾ ਹੈ, ਉੱਥੇ ਸਾਡੇ ਜਿਹੜੇ ਰਕਸ਼ਕ ਬਣਦੇ ਨੇ ਜ਼ਿਆਦਾ, ਜਿਹੜੇ ਆਪਣੇ ਆਪ ਨੂੰ ਕਹਾਉਂਦੇ ਨੇ ਕਿ ਅਸੀਂ ਇਨਸਾਫ ਦਿਵਾਉਂਦੇ ਹਾਂ, ਆਖਰ ਉਹਨਾਂ ਦੀ ਬੋਲਤੀ ਕਿਉਂ ਬੰਦ ਹੋ ਜਾਂਦੀ ਹੈ ਇਸ ਮੌਕੇ ਆ ਕੇ?
ਜੀ ਢੀਂਡਸਾ ਸਾਹਿਬ, ਇਹ ਬਹੁਤ ਬਹੁਤ ਵੱਡਾ ਮੁੱਦਾ ਜੀ ਜਿਹੜਾ ਤੁਸੀਂ ਗੱਲ ਕਰੀ ਆ, ਬਹੁਤ ਸੈਂਸਿਟਿਵ ਇਸ਼ੂ ਆ। ਜੇ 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 ਸਰ ਐਸਸੀ ਤੇ ਬੀਸੀ ਦੀ ਗੱਲ ਕਰਦੇ ਹਾਂ ਜਦੋਂ ਆਪਾਂ, ਤੇ ਸਾਨੂੰ ਸਭ ਤੋਂ ਪਹਿਲਾਂ ਇਹ ਦੇਖਣਾ ਪਊਗਾ ਕਿ ਪੰਜਾਬ ਦੀ ਅਸੈਂਬਲੀ ਦੇ ਵਿੱਚ ਇਸ ਟਾਈਮ ਚੌਂਤੀ ਤੇਤੀ ਚੌਂਤੀ ਐਮਐਲਏ ਜਿਹੜੇ ਹੈਗੇ ਆ ਉਹ ਐਸਸੀ ਕੈਟਾਗਰੀ ਨੂੰ ਬਿਲੋਂਗ ਕਰਦੇ ਆ। ਜਿਹੜੇ ਤੇਤੀ ਚੌਂਤੀ ਰਾਖਵਾਂਕਰਨ ਦੀ ਪਰਸੈਂਟੇਜ ਆ, ਤੇਤੀ ਚੌਂਤੀ ਐਮਐਲਏ ਪੰਜਾਬ ਦੀ ਅਸੈਂਬਲੀ ਦੇ ਵਿੱਚ ਜਿਹੜੇ ਹੈਗੇ ਆ ਉਹ ਬੈਠੇ ਨੇ, ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ। ਪਰ ਹੈਰਾਨੀ ਦੀ ਗੱਲ ਆ ਕਿ ਜਿਹੜੇ ਸਰਕਾਰਾਂ ਬਹੁਤ ਸਾਰੇ ਆਈਆਂ, ਹਰੇਕ ਸਰਕਾਰਾਂ ਦੇ ਵਿੱਚ ਜਿਹੜਾ ਰਾਖਵਾਂਕਰਨ ਦੇ ਜਿਹੜੇ ਹੈਗੇ ਐਮਐਲਏ ਦੀ ਰੇਸ਼ੋ ਹੁੰਦੀ ਆ ਉਹ ਤੈਂਤੀ ਚੌਂਤੀ ਰਹਿੰਦੀ ਹੈ ਇੱਕ ਸੌ ਸਤਾਰਾਂ ਦੇ ਇੱਕ ਸੌ ਸਤਾਰਾਂ ਦੇ ਵਿੱਚੋਂ। ਕੁੱਲ ਜਿਹੜੇ ਹੈਗੇ ਆ ਵਿਧਾਨ ਸਭਾ ਹਲਕੇ ਪੰਜਾਬ ਦੇ ਵਿੱਚ ਇੱਕ ਸੌ ਸਤਾਰਾਂ, ਔਰ ਜਿਨ੍ਹਾਂ ਦੇ ਵਿੱਚ ਤੇਤੀ ਚੌਂਤੀ ਐਮਐਲਏ ਹੈਗੇ ਆ ਉਹ ਐਸਸੀ ਭਾਈਚਾਰੇ ਨੂੰ ਬਿਲੋਂਗ ਕਰਦੇ ਆ ਢੀਂਡਸਾ ਸਾਹਿਬ। ਔਰ ਬੜੀ ਹੈਰਾਨੀ ਦੀ ਗੱਲ ਹੈ ਕਿ ਉਹ ਬੰਦੇ ਜਦੋਂ ਵੀ ਕੋਈ ਐਸਸੀ ਭਾਈਚਾਰੇ ਜਾਂ ਬੀਸੀ ਭਾਈਚਾਰੇ ਦੇ ਵਿਰੋਧ 'ਚ ਕੋਈ ਬਿੱਲ ਆਉਂਦਾ ਤੇ ਉਹ ਮੂਕ ਦਰਸ਼ਕ ਬਣ ਕੇ ਜਿਹੜੇ ਹੈਗੇ ਆ ਉਹ ਦੇਖਦੇ ਰਹਿੰਦੇ ਆ, ਉਹ ਉਹ ਆਵਾਜ਼ ਨਹੀਂ ਉਠਾਉਂਦੇ ਕਿ ਇਹ ਜਿਹੜਾ ਕਹਾੜਾ ਐਸਸੀ ਜਾਂ ਭਾਈਚਾਰੇ ਦੇ ਜਾਂ ਬੀਸੀ ਭਾਈਚਾਰੇ ਦੇ ਸਾਡੇ ਕੌਮ ਦੇ, ਅਸੀਂ ਹਾਲਾਂਕਿ ਉਹ ਸੀਟਾਂ ਤੋਂ ਚੁਣ ਕੇ ਆਏ ਆ, ਉਹਨਾਂ ਲੋਕਾਂ ਨੇ ਵੋਟਾਂ ਸਾਨੂੰ ਪਾਈਆਂ ਤੇ ਉਹਨਾਂ ਦੇ ਖਿਲਾਫ ਜਿਹੜੀ ਹੈਗੀ ਆ ਬਿੱਲ ਕੋਈ ਪਾਸ ਹੁੰਦਾ ਸੀ ਬੋਲੀਏ। ਤੇ ਢੀਂਡਸਾ ਸਾਹਿਬ ਬਹੁਤ ਵੱਡਾ ਇਸ਼ੂ ਆ, ਤਰਾਸਦੀ ਆ ਪੰਜਾਬ ਦੀ, ਪੰਜਾਬ ਦੀ ਕੀ ਪੂਰੇ ਦੇਸ਼ ਦੇ ਵਿੱਚ, ਭਾਵੇਂ ਉਹ ਜਿਹੜੀ ਹੈਗੀ ਆ ਜਿਹੜੀ ਹੈਗੀ ਆ ਸੈਂਟਰ ਦੀ ਸਰਕਾਰ ਹੋਵੇ, ਭਾਵੇਂ ਉਹ ਰਾਜ ਸਰਕਾਰਾਂ ਹੋਣ, ਇਹ ਬਹੁਤ ਵੱਡੀ ਤਰਾਸਦੀ ਆ ਢੀਂਡਸਾ ਸਾਹਿਬ। ਕਿਤੇ ਨਾ ਕਿਤੇ ਜਦੋਂ ਤੋਂ ਹੀ ਦੁਨੀਆ ਬਣੀ ਆ ਉਦੋਂ ਤੋਂ ਹੀ ਜਿਹੜੇ ਹੈਗੇ ਆ ਦੱਬੇ ਤੇ ਕੁਚਲੇ ਲੋਕ ਆ, ਚਾਹੇ ਉਹ ਕਿਸੇ ਵੀ ਕੈਟਾਗਰੀ ਦੇ ਵਿੱਚ ਹੋਣ, ਜਿਹੜੇ ਇੱਕ ਤਾਕਤਵਰ ਲੋਕ ਨੇ ਉਹਨਾਂ ਦੇ ਉੱਪਰ ਰਾਜ ਕਰਦੇ ਆ। ਸੋ ਇਸ ਉਹ ਸਾਰੀਆਂ ਗੱਲਾਂ ਨੂੰ ਰਿਵਾਈਵ ਕਰਦੇ ਹੋਏ ਜਿਹੜਾ ਹੈਗਾ ਜਿਹੜੀ ਗੱਲ ਤੁਸੀਂ ਕਰੀ ਆ ਵੀ ਜਿਹੜੇ ਆਲਾ ਅਧਿਕਾਰੀ ਬੈਠੇ ਨੇ, ਸਾਡੇ ਤੇਤੀ ਚੌਂਤੀ ਐਮਐਲਏ ਬੈਠੇ ਨੇ, ਉਹ ਮੂਕ ਦਰਸ਼ਕ ਬਣੇ ਬੈਠੇ ਨੇ। ਔਰ ਜਿਹੜੀਆਂ ਜਿਹੜੀ ਤੁਸੀਂ ਜਿਹੜੀਆਂ ਜਥੇਬੰਦੀਆਂ ਬਣੀਆਂ, ਜਿਹੜੀਆਂ ਐਸਸੀ ਤੇ ਬੀਸੀ ਭਾਈਚਾਰੇ ਦੀਆਂ ਰੱਖਣ ਨੂੰ ਉਹਨਾਂ ਦੀਆਂ ਹਿਫਾਜ਼ਤਾਂ ਲਈ ਜਿਹੜੀਆਂ ਉਹ ਜਥੇਬੰਦੀਆਂ ਬਣੀਆਂ, ਉਹ ਸਾਰਾ ਪ੍ਰੋਪਰ ਵਿਚਾਰੀਆਂ ਆਪਦੇ ਰੋਸ ਧਰਨੇ ਪ੍ਰੋਟੈਸਟ ਉਹ ਪ੍ਰੋਪਰ ਕਰਦੇ ਆ, ਪਰ ਉਹਨਾਂ ਦੀ ਸਰਕਾਰੀ ਦੁਆਰੇ ਵਿਚਾਰਿਆਂ ਦੀ ਸੁਣਦਾ ਕੌਣ ਆ ਜੀ? ਦੇਖੋ, ਜਿਹੜੀ ਕਿਸੇ ਵੀ ਭਾਈਚਾਰੇ ਨੂੰ ਜਿਹੜੀ ਉਹਨੂੰ ਮਦਦ ਕਰਨੀ ਆ, ਉਹਦੀ ਹੈਲਪ ਹੋਣੀ ਆ, ਉਹ ਸਰਕਾਰ ਤੇ ਦਰਬਾਰੇ ਹੋਣੀ ਹੈ ਜੀ। ਤੇ ਸਰਕਾਰਾਂ ਦਰਬਾਰਾਂ 'ਚ ਕੁਛ ਚੰਦ ਲੋਕਾਂ ਦੇ ਜਿਹੜੇ ਲੋਕ ਹੁੰਦੇ ਆ, ਉਹਨਾਂ ਦੀ ਜਿਹੜੀ ਹੈਗੀ ਆ ਕਮਿਊਨਿਟੀ ਹੁੰਦੀ, ਖਾਸ ਕਮਿਊਨਿਟੀ ਆ, ਉਹਨਾਂ ਦੀਆਂ ਪਾਵਰਾਂ ਹੁੰਦੀਆਂ, ਉਹਨਾਂ ਕੋਲ ਸਾਰਾ ਕੁਝ ਹੁੰਦਾ। ਸੋ ਇਸ ਕਰਕੇ ਇਹ ਸਾਰੀਆਂ ਗੱਲਾਂ ਜਿਹੜੀਆਂ ਗੱਲਾਂ ਤੁਸੀਂ ਕਰੀਆਂ, ਇਹ ਮੁੱਦਾ ਬਹੁਤ ਵੱਡਾ ਮੁੱਦਾ ਢੀਂਡਸਾ ਸਾਹਿਬ, ਜਿਹਦੇ ਉੱਪਰ ਕਾਫੀ ਟਾਈਮ ਲੱਗ ਜਾਣਾ ਜੇ ਆਪਾਂ ਬਰੀਫ ਦੇ ਵਿੱਚ ਇਹਦੇ ਤੇ ਕਰੀਏ। ਤਾਂ ਜਿਹੜੀਆਂ ਯੂਨੀਅਨ ਐਸਸੀ ਬੀਸੀ ਨੂੰ ਰਿਪਰੈਜ਼ੈਂਟ ਕਰਦੀਆਂ, ਉਹਨਾਂ ਦੇ ਹੱਕਾਂ ਦੀ ਗੱਲ ਕਰਦੀਆਂ, ਉਹਨਾਂ ਦੀਆਂ ਵਿਚਾਰੀਆਂ ਰੋਲ ਕੇ ਰਹਿ ਜਾਂਦੀਆਂ। ਬੇਸ਼ੱਕ ਆਵਾਜ਼ ਤਾਂ ਉਠਾਉਂਦੇ ਆ, ਪਰ ਉਹਨਾਂ ਦੀ ਆਵਾਜ਼ ਉਠਾਉਣੀ ਹੁੰਦੀ ਐਮਐਲਏ ਕੋਲੇ, ਐਮਐਲਏ ਨੇ ਜਿਹੜੀ ਹੈਗੀ ਆ ਵਿਧਾਨ ਸਭਾ ਦੇ ਵਿੱਚ ਆਵਾਜ਼ ਉਠਾਉਣੀ ਹੁੰਦੀ ਔਰ ਉਸ ਤੋਂ ਬਾਅਦ ਕਿਸੇ ਸਟੇਟ ਦੇ ਕਾਨੂੰਨ ਬਣਦੇ ਆ ਜੀ। ਸੋ ਇਸ ਕਰਕੇ ਜਿਹੜੇ ਤੇਤੀ ਚੌਂਤੀ ਐਮਐਲਏ ਆ, ਇਹਨਾਂ ਨੂੰ ਚਾਹੀਦਾ ਹੁੰਦਾ ਕਿ ਜਿਹੜੀਆਂ ਹੈਗੀਆਂ ਤੁਸੀਂ ਤੁਹਾਨੂੰ ਜਿਹੜੇ ਤੁਹਾਡੇ ਭਰਾਵਾਂ ਨੇ ਐਸਸੀ ਬੀਸੀ ਭਾਈਚਾਰੇ ਨੇ, ਤੁਸੀਂ ਰਿਜ਼ਰਵ ਸੀਟਾਂ ਤੋਂ ਜਿੱਤ ਕੇ ਆਉਣੇ ਆ, ਇਹਨਾਂ ਗਰੀਬਾਂ ਦੀ ਵੀ ਵਿਚਾਰਿਆਂ ਦੀ ਕਿਤੇ ਨਾ ਕਿਤੇ ਸੁਣ ਲਿਆ ਕਰੋ ਵੀ ਸਾਡੇ ਭਾਈਚਾਰੇ ਵਾਸਤੇ ਵੀ ਕੁਛ ਨਾ ਕੁਛ ਚਾਹੀਦਾ, ਇਹਨਾਂ ਦੇ ਵੀ ਹੱਕਾਂ ਦੀ ਅਸੀਂ ਗੱਲ ਕਰੀਏ। ਸੋ ਇਸ ਕਰਕੇ ਢੀਂਡਸਾ ਸਾਹਿਬ ਜਿਹੜੀ ਹੈਗੀ ਆ, ਜੇ ਆਪਾਂ ਕਹਿ ਦਈਏ ਕਿ ਚੋਰਾਂ ਨਾਲ ਕੁੱਤੀ ਰਲੀ ਹੈ, ਤੇ ਇਹਦੇ ਵਿੱਚ ਕੋਈ ਵੀ ਵੱਡੀ ਗੱਲ ਨਹੀਂ, ਇਹ ਐਂ ਰਲਿਆ ਮਿਲਿਆ ਜਿਹੜਾ ਹੈਗਾ ਸਿਸਟਮ ਆ ਉਹ ਚੱਲੀ ਜਾਂਦਾ ਜੀ। ਜੀ ਢੀਂਡਸਾ ਸਾਹਿਬ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਆਪਣਾ ਕੀਮਤੀ ਵਿਚਾਰ ਸਾਂਝੇ ਕੀਤੇ ਜੀ।
ਜੀ thank you ਜੀ, thank you.
ਤਾਂ ਦਰਸ਼ਕੋ, ਇਹ ਸਨ ਸਤਪਾਲ ਭਾਗੀਕੇ, ਜੋ ਆਪਣੇ ਮੋਗਾ ਤੋਂ ਸੀਨੀਅਰ ਪੱਤਰਕਾਰ ਨੇ। ਉਹਨਾਂ ਨੇ ਵੀ ਕਿਤੇ ਨਾ ਕਿਤੇ ਜਿਹੜੇ ਆਪਾਂ ਵਿਸ਼ਾ ਲਿਆ ਸੀਗਾ ਕਿ ਇਲੈਕਸ਼ਨ ਪੰਜਾਬ ਦੇ ਵਿੱਚ ਹੋਣ ਜਾ ਰਿਹਾ, ਉਹਦੇ ਵਿੱਚ ਕੀ ਕੁਛ ਆਪਣੇ ਐਸਸੀ ਜਾਂ ਬੀਸੀ ਭਾਈਚਾਰਾ ਹੈ, ਉਹਨਾਂ ਦੀਆਂ ਆਵਾਜ਼ਾਂ ਨੂੰ ਵੀ ਕਿਤੇ ਨਾ ਕਿਤੇ ਦੱਬਿਆ ਜਾ ਰਿਹਾ ਹੈ, ਉਹਨਾਂ ਦੀ ਆਵਾਜ਼ ਪ੍ਰੋਪਰ ਸੁਣੀ ਨਹੀਂ ਜਾ ਰਹੀ। ਅਤੇ ਇਲੈਕਸ਼ਨ ਕਮਿਸ਼ਨ ਦੇ ਕੋਲ ਹੁਣ ਜਿਹੜੀ ਇੱਕ ਐਪਲੀਕੇਸ਼ਨ ਪਹੁੰਚੀ ਹੈ, ਜੋ ਪੰਜਾਬ ਹਰਿਆਣਾ ਹਾਈ ਕੋਰਟ ਵੱਲੋਂ ਇਹ ਕਿਹਾ ਗਿਆ ਕਿ ਤੈਅ ਸਮੇਂ 'ਤੇ ਹੀ ਇਲੈਕਸ਼ਨਾਂ ਹੋਣਗੀਆਂ, ਜਿਨ੍ਹਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਵੀਡੀਓ ਦੇ ਵਿੱਚ ਵੋਟਾਂ ਬੋਲੀ ਲੱਗੀ ਸੀਗੀ, ਵੋਟਾਂ ਖਰੀਦਣ ਦੀ ਕਹਿ ਲਓ ਜਾਂ ਆਪਣੇ ਆਪ ਨੂੰ ਸਰਪੰਚੀ ਲੈਣ ਦੀ, ਕਿਤੇ ਪੈਂਤੀ ਲੱਖ ਦੀਆਂ ਵੀਡੀਓ ਆਈਆਂ, ਕਿਤੇ ਦੋ ਕਰੋੜ ਦੀਆਂ ਆਈਆਂ। ਉਹ ਵੀ ਪੰਜਾਬ ਹਰਿਆਣਾ ਹਾਈ ਕੋਰਟ ਨੇ ਸੁਪਰੀਮ ਕੋਰਟ ਦੇ ਕੋਲੇ ਇਹ ਬੋਲ ਸੁੱਟਤੀ ਹੈ, ਪੱਲੇ 'ਚ ਪਾਤੀ ਹੈ ਕਿ ਤੁਸੀਂ ਦੇਖਣਾ ਹੈ ਕਿ ਉਹਨੂੰ ਇਲੈਕਸ਼ਨ ਲੜਾਉਣਾ ਜਾਂ ਨਹੀਂ ਲੜਾਉਣਾ, ਜਾਂ ਉਹਨਾਂ 'ਤੇ ਕੀ ਕਾਰਵਾਈ ਕਰਨੀ ਹੈ। ਤਾਂ ਜੋ ਅਸੀਂ ਵਿਸ਼ਾ ਲਿਆ, ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਵੱਧ ਤੋਂ ਵੱਧ ਲਾਈਕ ਕਰਨਾ, ਤੇ ਮੈਂ ਕੱਲ੍ਹ ਨੂੰ ਦੁਬਾਰਾ ਇੱਕ ਨਵਾਂ ਵਿਸ਼ਾ ਲੈ ਕੇ ਸੁਰਿੰਦਰ ਸਿੰਘ ਢੀਂਡਸਾ aone punjabi tv ਤੇ ਫਿਰ ਹਾਜ਼ਰ ਹੋਊਂਗਾ। ਤਦ ਤੱਕ ਮੈਨੂੰ ਦਿਓ ਇਜਾਜ਼ਤ।